ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਪਿੰਡ ਦੀ ਭੋਲੀ ਭਾਲੀ ਕੁੜੀ ਦਾ, ਅਨਪੜ੍ਹ ਕੁੜੀ ਦਾ ਵਿਆਹ ਇੱਕ ਪੜ੍ਹੇ ਲਿਖੇ ਸ਼ਹਿਰੀ ਮੁੰਡੇ ਨਾਲ ਹੋ ਜਾਂਦਾ ਹੈ। ਉਹ ਸ਼ਹਿਰੀ ਮੁੰਡਾ ਆਪਦੀ ਘਰਵਾਲੀ ਨੂੰ ਕੋਈ ਭਾਅ ਨਹੀਂ ਦਿੰਦਾ, ਉਸ ਨਾਲ ਚੰਗਾ ਵਿਵਹਾਰ ਨਹੀਂ ਕਰਦਾ, ਉਸ ਨੂੰ ਅਨਪੜ੍ਹ ਗਵਾਰ ਸਮਝਦਾ ਹੈ। ਪਰ ਉਸ ਦੀ ਘਰਵਾਲੀ ਅੱਕ ਕੇ ਜੋ ਕਰਦੀ ਹੈ, ਉਸ ਨਾਲ ਉਸ ਮੁੰਡੇ ਦੀਆਂ ਅੱਖਾਂ ਖੁੱਲ੍ਹ ਜਾਂਦੀਆਂ। ਉਹ ਰੋ ਰੋ ਕੇ ਆਪਦੀ ਘਰਵਾਲੀ ਕੋਲੇ ਮਾਫੀ ਮੰਗਦਾ ਹੈ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਜਾਣਨ ਵਾਸਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਦੋਸਤੋ, ਇਸ ਤੋਂ ਪਹਿਲਾਂ ਕਹਾਣੀ ਸ਼ੁਰੂ ਕਰੀਏ, ਆਪ ਜੀ ਅੱਗੇ ਇੱਕ ਛੋਟੀ ਜੀ ਗੁਜ਼ਾਰਿਸ਼ ਹੈ। ਜੇ ਆਪ ਜੀ ਸਾਡੇ ਚੈਨਲ ਉੱਤੇ ਨਵੇਂ ਆਏ ਹੋ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਨਾਲੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦੱਬ ਦਿਵੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਕਹਾਣੀ ਸ਼ੁਰੂ। ਦੋਸਤੋ, ਪਿੰਡ ਦੀ ਭੋਲੀ ਭਾਲੀ ਸਿੰਮੀ ਜਦੋਂ ਸ਼ਹਿਰ ਵਿੱਚ ਵਿਆਹੀ ਗਈ ਤਾਂ ਉਸ ਨੂੰ ਬਹੁਤ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ, ਖਾਸ ਕਰਕੇ ਆਪਣੇ ਘਰ ਵਾਲੇ ਦੀ ਬੇਕਦਰੀ, ਕਿਉਂਕਿ ਸਿੰਮੀ ਉਨਾ ਪੜ੍ਹੀ ਲਿਖੀ ਨਹੀਂ ਸੀ ਤੇ ਉੱਪਰੋਂ ਵਿਆਹੀ ਵੀ ਪੜ੍ਹੇ ਲਿਖੇ ਮੁੰਡੇ ਨਾਲ, ਰਵੀ ਨਾਲ ਗਈ ਸੀ, ਜੋ ਹਮੇਸ਼ਾ ਉਸ ਨੂੰ ਅਨਪੜ੍ਹ ਤੇ ਗਵਾਰ ਹੋਣ ਦੇ ਤਾਨੇ ਮਾਰਦਾ ਰਹਿੰਦਾ ਸੀ। ਅੱਜ ਵੀ ਉਹ ਕੁਝ ਇਸ ਤਰ੍ਹਾਂ ਹੀ ਹੋਇਆ ਸੀ। ਜਦੋਂ ਰਵੀ ਆਫਿਸ ਤੋਂ ਘਰ ਆਇਆ ਤਾਂ ਉੱਚੀ ਉੱਚੀ ਰੌਲਾ ਪਾਉਣ ਲੱਗਿਆ। ਕਹਿੰਦਾ, ਸਿੰਮੀ ਕਿੱਥੇ ਮਰ ਗਈ ਤੂੰ? ਸੁਣਦਾ ਨਹੀਂ ਤੈਨੂੰ? ਤੈਨੂੰ ਕੋਈ ਕੰਮ ਢੰਗ ਨਾਲ ਨਹੀਂ ਆਉਂਦਾ, ਤੇਰਾ ਧਿਆਨ ਹਮੇਸ਼ਾ ਕਿੱਥੇ ਰਹਿੰਦਾ ਹੈ? ਕੀ ਲੋੜ ਹੈ ਤੈਨੂੰ ਮੇਰੇ ਲੈਪਟਾਪ ਨੂੰ ਹੱਥ ਲਾਉਣ ਦੀ? ਆਪਣੇ ਕੰਮ ਨਾਲ ਕੰਮ ਰੱਖਿਆ ਕਰ। ਅੱਜ ਤੋਂ ਬਾਅਦ ਮੇਰੇ ਸਮਾਨ ਨੂੰ ਬਿਲਕੁਲ ਵੀ ਹੱਥ ਨਾ ਲਾਈਂ। ਸਿੰਮੀ ਨਜ਼ਰਾਂ ਝੁਕਾ ਕੇ ਸਭ ਸੁਣ ਰਹੀ ਸੀ ਤੇ ਕਹਿੰਦੀ, ਕੀ ਹੋਇਆ ਜੀ, ਮੈਂ ਕੀ ਕੀਤਾ? ਸਿੰਮੀ ਬੋਲੀ। ਤਾਂ ਰਵੀ ਆਪਣਾ ਸਿਰ ਫੜ ਕੇ ਬੋਲਿਆ, ਜਦੋਂ ਤੂੰ ਅਨਪੜ੍ਹ ਹੈ, ਤੈਨੂੰ ਨਹੀਂ ਪਤਾ ਕਿ ਕਿਵੇਂ ਨਵੀਂ ਟੈਕਨੋਲੋਜੀ ਨੂੰ ਹੈਂਡਲ ਕੀਤਾ ਜਾਂਦਾ ਹੈ, ਤੂੰ ਮੇਰੇ ਲੈਪਟਾਪ ਨੂੰ ਹੱਥ ਕਿਉਂ ਲਾਇਆ? ਮੇਰੀਆਂ ਸਾਰੀਆਂ ਫਾਈਲਾਂ ਉਡਾ ਦਿੱਤੀਆਂ, ਤੂੰ ਡਿਲੀਟ ਦਾ ਬਟਨ ਦਬਾ ਦਿੱਤਾ। ਜਦੋਂ ਮੈਂ ਆਫਿਸ 'ਚ ਬੋਸ ਨੂੰ ਫਾਈਲ ਦਿਖਾਉਣ ਗਿਆ ਤਾਂ ਪੂਰੀ ਫਾਈਲ ਹੀ ਉੱਡੀ ਹੋਈ ਸੀ। ਮੈਨੂੰ ਅੱਜ ਕਿੰਨਾ ਸ਼ਰਮਿੰਦਾ ਹੋਣਾ ਪਿਆ ਤੇਰੀ ਵਜ੍ਹਾ ਕਰਕੇ। ਤੇਰੀ ਤਾਂ ਸ਼ਕਲ ਹੀ ਨਹੀਂ ਦੇਖਣਾ ਚਾਹੁੰਦਾ ਮੈਂ। Go and give me one glass of water. ਜੀ ਕੀ ਕਹਿ ਰਹੇ ਹੋ ਤੁਸੀਂ? ਮੈਨੂੰ ਸਮਝ ਨਹੀਂ ਆਇਆ, ਪੰਜਾਬੀ ਵਿੱਚ ਬੋਲੋ। ਤਾਂ ਰਵੀ ਕਹਿੰਦਾ ਹੈ, ਓਹੋ, ਮੈਂ ਤਾਂ ਭੁੱਲ ਹੀ ਗਿਆ ਸੀ, ਤੂੰ ਤਾਂ ਬਿਲਕੁਲ ਅਨਪੜ੍ਹ ਤੇ ਗਵਾਰ ਹੈ ਪਿੰਡ ਦੀ, ਤੈਨੂੰ ਤਾਂ ਅੰਗਰੇਜ਼ੀ ਸਮਝ ਨਹੀਂ ਆਉਂਦੀ, ਪਰ ਤੂੰ ਤਾਂ ਮੇਰੀ ਕਿਸਮਤ ਖਰਾਬ ਕਰਨ ਆਈ ਹੈ। ਜਾ ਕੇ ਇੱਕ ਗਲਾਸ ਪਾਣੀ ਦਾ ਲੈ ਕੇ ਆ। ਆਹ ਗੱਲ ਸਮਝ ਵਿੱਚ ਆਈ ਤਾਂ ਸਿੰਮੀ ਭੱਜ ਕੇ ਗਈ, ਰਸੋਈ ਵਿੱਚੋਂ ਪਾਣੀ ਲਿਆਈ। ਰਵੀ ਮਨ ਹੀ ਮਨ ਬੁੜਬੁੜਾਉਣ ਲੱਗਿਆ, ਇੱਕ ਤਾਂ ਆਫਿਸ ਦੀ ਟੈਨਸ਼ਨ ਆ, ਉੱਪਰੋਂ ਘਰ ਆਵਾਂ ਤਾਂ ਇਸ ਗਵਾਰ ਦੀ ਮੁਸੀਬਤ ਆ, ਦਿਮਾਗ ਵਿੱਚ ਤੂੜੀ ਭਰੀ ਐ, ਇਹ ਕੰਮ ਠੀਕ ਤਰ੍ਹਾਂ ਨਹੀਂ ਆਉਂਦਾ, ਕੀ ਲੋੜ ਸੀ ਮੇਰੇ ਲੈਪਟਾਪ ਨੂੰ ਹੱਥ ਲਾਉਣ ਦੀ, ਦਿਮਾਗ ਹੀ ਖਾਲੀ ਐ ਇਸ ਦਾ। ਮਾਂ ਨੇ ਵੀ ਮੇਰੇ ਪੱਲੇ ਹੀ ਬੰਨ੍ਹਣੀ ਸੀ, ਹੁਣ ਪੂਰੀ ਜ਼ਿੰਦਗੀ ਢੋਂਦਾ ਰਵਾਂਗਾ ਭਾਰ। ਲਿਓ ਜੀ, ਪਾਣੀ ਪੀ ਲਿਓ। ਜਦੋਂ ਸਿੰਮੀ ਨੇ ਉਸਦੇ ਹੱਥ ਵਿੱਚ ਪਾਣੀ ਫੜਾਇਆ ਤਾਂ ਉਸਦਾ ਹੱਥ ਰਵੀ ਦੇ ਹੱਥ ਨਾਲ ਟਕਰਾ ਗਿਆ। ਤਾਂ ਅੱਗੋਂ ਰਵੀ ਕਹਿੰਦਾ, ਇੱਕ ਗੱਲ ਧਿਆਨ ਨਾਲ ਸੁਣ ਲੈ, ਮੇਰੇ ਤੇ ਡੋਰੇ ਪਾਉਣ ਦੀ ਕੋਈ ਲੋੜ ਨਹੀਂ ਹੈ, ਆਪਣੀ ਔਕਾਤ ਵਿੱਚ ਰਹਿ, ਅਨਪੜ੍ਹ ਗਵਾਰ।
ਰਵੀ ਦੀ ਉੱਚੀ ਆਵਾਜ਼ ਸੁਣ ਕੇ ਰਵੀ ਦੀ ਮਾਂ ਕੁਲਵੰਤ ਕੌਰ ਵੀ ਰਵੀ ਦੇ ਕਮਰੇ ਵਿੱਚ ਆ ਗਈ ਤੇ ਕਹਿੰਦੀ, ਕੀ ਹੋਇਆ ਪੁੱਤ, ਤੂੰ ਕਿਉਂ ਚੀਕ ਰਿਹਾ ਹੈ? ਚੀਕਾਂ ਨਾ ਤਾਂ ਕੀ ਕਰਾਂ ਮੰਮੀ, ਆਰਤੀ ਉਤਾਰਾਂ ਇਸ ਦੀ ਮਹਾਰਾਣੀ ਦੀ, ਇਸ ਨੇ ਐਦਾਂ ਦੀ ਹਰਕਤ ਕੀਤੀ ਹੈ। ਅੱਜ ਤੋਂ ਬਾਅਦ ਜੇ ਇਸ ਤਰ੍ਹਾਂ ਦੀ ਕੋਈ ਇਸ ਨੇ ਹਰਕਤ ਕੀਤੀ ਤਾਂ ਮੈਂ ਇਸ ਦੇ ਹੱਥ ਹੀ ਤੋੜ ਦਿਆਂਗਾ। ਕੁਲਵੰਤ ਕੌਰ ਕਹਿੰਦੀ, ਰਵੀ ਜ਼ੁਬਾਨ ਸੰਭਾਲ ਕੇ ਬੋਲ, ਇੰਨੀ ਚੰਗੀ ਨੂੰਹ ਹੈ ਮੇਰੀ, ਮੇਰਾ ਕਿੰਨਾ ਖਿਆਲ ਰੱਖਦੀ ਹੈ, ਤੂੰ ਪਤਾ ਨਹੀਂ ਕਿਉਂ ਇਸ ਤੇ ਇੰਨਾ ਗੁੱਸਾ ਕਰਦਾ ਰਹਿੰਦਾ ਹੈ। ਫਿਰ ਵੀ ਵਿਚਾਰੀ ਕਦੇ ਕੁਝ ਨਹੀਂ ਬੋਲਦੀ, ਹੌਲੀ ਹੌਲੀ ਸਭ ਸਿੱਖ ਜਾਵੇਗੀ, ਅਜੇ ਵਿਆਹ ਨੂੰ 2 ਮਹੀਨੇ ਤਾਂ ਹੋਏ ਨੇ। ਰਵੀ ਕਹਿੰਦਾ, ਮਾਂ ਇਸ ਨੂੰ ਸੁਸਾਇਟੀ ਵਿੱਚ ਕਿਤੇ ਨਹੀਂ ਲਿਜਾ ਸਕਦਾ ਮੈਂ। ਦਰਅਸਲ ਸਿੰਮੀ ਤੇ ਰਵੀ ਦਾ ਵਿਆਹ ਕੁਲਵੰਤ ਕੌਰ ਦੇ ਪਤੀ ਨੀਰਜ ਸਿੰਘ ਨੇ ਆਪਣੇ ਇੱਕ ਦੋਸਤ ਦੀ ਬੇਟੀ ਸਿੰਮੀ ਨਾਲ ਬਚਪਨ ਤੋਂ ਹੀ ਤੈਅ ਕਰ ਦਿੱਤਾ ਸੀ। ਉਸ ਸਮੇਂ ਨੀਰਜ ਸਿੰਘ ਤੇ ਕੁਲਵੰਤ ਕੌਰ ਪਿੰਡ ਵਿੱਚ ਰਹਿੰਦੇ ਸੀ। ਨੀਰਜ ਸਿੰਘ ਦੇ ਪਿਤਾ ਉਹਨਾਂ ਨੂੰ ਸ਼ਹਿਰ ਵਿੱਚ ਆਪਣਾ ਨਵਾਂ ਬਿਜ਼ਨਸ ਕਰਨ ਦਾ ਸੁਝਾਅ ਦਿੱਤਾ। ਆਪਣੇ ਬਾਪੂ ਦੀ ਸਲਾਹ ਤੇ ਉਹ ਕੰਮ ਦੇ ਸਿਲਸਿਲੇ ਵਿੱਚ ਦਿੱਲੀ ਵਰਗੇ ਵੱਡੇ ਸ਼ਹਿਰ ਵਿੱਚ ਸਟੇਸ਼ਨ ਦੇ ਕੋਲ ਇੱਕ ਦੁਕਾਨ ਖੋਲ੍ਹ ਕੇ ਕੰਮ ਕਰਨ ਲੱਗੇ। ਉੱਥੇ ਭੀੜ ਬਹੁਤ ਰਹਿੰਦੀ ਸੀ, ਕਸਟਮਰਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਸੀ। ਰੱਬ ਦੀ ਮਿਹਰ ਹੋਈ, ਬਿਜ਼ਨਸ ਚੱਲ ਪਿਆ। ਰਵੀ ਦੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਨੀਰਜ ਸਿੰਘ ਨੇ ਆਪਣੇ ਪੁੱਤ ਦਾ ਵਿਆਹ ਆਪਣੇ ਦੋਸਤ ਕੁਲਵਿੰਦਰ ਦੀ ਕੁੜੀ ਸਿੰਮੀ ਨਾਲ ਕਰਵਾ ਦਿੱਤਾ। ਰੂਪ ਰੰਗ ਵਿੱਚ ਭਲਾ ਉਹ ਸਾਂਵਲੀ ਸੀ, ਪਰ ਨੈਣ ਨਕਸ਼ ਦੇ ਬਹੁਤ ਸੋਹਣੇ ਸੀ। ਉਹ ਬਹੁਤ ਸੰਸਕਾਰੀ ਸੀ, ਘਰ ਦੇ ਕੰਮਾਂ ਨੂੰ ਬਖੂਬੀ ਕਰਨਾ ਜਾਣਦੀ ਸੀ। ਉਸ ਦੇ ਚੰਗੇ ਸੁਭਾਅ ਤੋਂ ਪ੍ਰਭਾਵਿਤ ਹੋ ਕੇ ਨੀਰਜ ਸਿੰਘ ਨੇ ਉਸ ਨੂੰ ਆਪਣੀ ਨੂੰਹ ਬਣਾਉਣ ਦਾ ਫੈਸਲਾ ਕੀਤਾ। ਸਿੰਮੀ ਆਪਣੇ ਸੱਸ ਸਹੁਰੇ ਦੀ ਬਹੁਤ ਸੇਵਾ ਕਰਦੀ ਸੀ, ਪਰ ਰਵੀ ਸ਼ਹਿਰ ਵਿੱਚ ਪੜ੍ਹ ਲਿਖ ਕੇ ਇੱਕ ਮਲਟੀਨੈਸ਼ਨਲ ਕੰਪਨੀ ਵਿੱਚ ਕੰਮ ਕਰਦਾ ਸੀ। ਉਸ ਦਾ ਹਾਈ ਸੁਸਾਇਟੀ ਵਿੱਚ ਉੱਠਣਾ ਬਹਿਣਾ ਸੀ। ਉਸ ਨੂੰ ਪਿੰਡਾਂ ਦੇ ਲੋਕ ਤੇ ਪਿੰਡ ਦੀ ਬੋਲੀ ਬਿਲਕੁਲ ਪਸੰਦ ਨਹੀਂ ਸੀ। ਉਸ ਨੂੰ ਨੌਕਰੀ ਦੇ ਸਿਲਸਿਲੇ ਵਿੱਚ ਵਿਦੇਸ਼ ਅਕਸਰ ਆਉਣਾ ਜਾਣਾ ਪੈਂਦਾ ਸੀ। ਉਸ ਨੇ ਆਪਣੇ ਪਾਪਾ ਨਾਲ ਇਸ ਵਿਆਹ ਦਾ ਵਿਰੋਧ ਵੀ ਕੀਤਾ ਸੀ, ਕਿਉਂਕਿ ਉਸ ਨੂੰ ਸਿੰਮੀ ਬਿਲਕੁਲ ਪਸੰਦ ਨਹੀਂ ਸੀ। ਪਰ ਮਾਪਿਓ ਜਿੱਦ ਤੇ ਅੜੇ ਰਹੇ ਤੇ ਨੀਰਜ ਸਿੰਘ ਵੀ ਹੌਲੀ-ਹੌਲੀ ਬਿਮਾਰ ਰਹਿਣ ਲੱਗੇ। ਉਹਨਾਂ ਦੀ ਸਿਹਤ ਖਰਾਬ ਹੋਣ ਲੱਗੀ। ਫਿਰ ਉਸਨੇ ਆਪਣੇ ਮਨ ਨੂੰ ਮਾਰ ਕੇ ਸਿੰਮੀ ਨਾਲ ਵਿਆਹ ਕਰਵਾ ਲਿਆ, ਪਰ ਕਦੇ ਉਸਨੇ ਸਿੰਮੀ ਨੂੰ ਆਪਣੇ ਦਿਲ ਵਿੱਚ ਜਗ੍ਹਾ ਨਹੀਂ ਦਿੱਤੀ, ਉਸ ਨੂੰ ਪਤੀ ਦਾ ਦਰਜਾ ਨਹੀਂ ਦੇ ਸਕਿਆ। ਸਿੰਮੀ ਜਿੰਨਾ ਉਸ ਦਾ ਦਿਲ ਜਿੱਤਣ ਦੀ ਕੋਸ਼ਿਸ਼ ਕਰਦੀ, ਉਹ ਉਨਾ ਹੀ ਉਸ ਤੋਂ ਦੂਰ ਹੁੰਦਾ ਜਾਂਦਾ, ਨਫ਼ਰਤ ਕਰਦਾ ਸੀ। ਸਿੰਮੀ ਤੇ ਰਵੀ ਇੱਕ ਹੀ ਕਮਰੇ ਵਿੱਚ ਸੌਂਦੇ ਸੀ। ਸਿੰਮੀ ਸੋਫੇ ਤੇ ਤੇ ਰਵੀ ਆਪਣੇ ਬੈੱਡ ਤੇ ਇਕੱਲਾ ਸੌਂਦਾ ਸੀ। ਉਸ ਨੂੰ ਆਪਣੇ ਕੋਲ ਬੈਠਣ ਵੀ ਨਹੀਂ ਦਿੰਦਾ ਸੀ। ਹਰ ਸਮੇਂ ਅਨਪੜ੍ਹ ਹੋਣ ਦਾ ਤਾਨਾ ਦਿੰਦਾ ਰਹਿੰਦਾ ਸੀ। ਸਿੰਮੀ ਰਵੀ ਦੇ ਇਸ ਤਰ੍ਹਾਂ ਕਰਨ ਨਾਲ ਬਹੁਤ ਦੁਖੀ ਰਹਿੰਦੀ ਤੇ ਰਾਤ ਨੂੰ ਸਿਰਹਾਣੇ ਦੇ ਓਹਲੇ ਲੁਕ ਲੁਕ ਕੇ ਰੋਂਦੀ ਸੀ। ਰਵੀ ਨੂੰ ਉਸਦੇ ਹੌਂਕੇ ਸੁਣਾਈ ਵੀ ਦਿੰਦੇ ਸੀ, ਪਰ ਉਹ ਆਪਣੇ ਕੰਨਾਂ ਵਿੱਚ ਹੈੱਡਫੋਨ ਲਾ ਕੇ ਅੰਗਰੇਜ਼ੀ ਗਾਣੇ ਸੁਣਦਾ ਤੇ ਸੌਂ ਜਾਂਦਾ। ਸਵੇਰੇ ਆਫਿਸ ਦੇ ਲਈ ਚਲਾ ਜਾਂਦਾ, ਬਹੁਤ ਮਨ ਲਾ ਕੇ ਕੰਮ ਕਰਦਾ, ਜਿਸ ਨਾਲ ਉਸ ਤੋਂ ਬਹੁਤ ਜ਼ਿਆਦਾ ਖੁਸ਼ ਰਹਿੰਦਾ ਸੀ। ਰਵੀ ਦਾ ਬਹੁਤ ਜਲਦੀ ਹੀ ਪ੍ਰਮੋਸ਼ਨ ਹੋ ਗਿਆ। ਫਿਰ ਇੱਕ ਦਿਨ ਰਵੀ ਘਰ ਵਿੱਚ ਲੈਪਟਾਪ ਵਿੱਚ ਗਾਣੇ ਸੁਣ ਰਿਹਾ ਸੀ ਤੇ ਆਫਿਸ ਦਾ ਕੰਮ ਕਰ ਰਿਹਾ ਸੀ। ਸਿੰਮੀ ਦੀ ਨਜ਼ਰ ਉਸਦੇ ਲੈਪਟਾਪ ਤੇ ਪਈ ਤੇ ਇੱਕ ਹੀ ਬਟਨ ਦਬਾਉਣ ਨਾਲ ਕਿੰਨੇ ਵਧੀਆ ਗਾਣੇ ਆਉਂਦੇ ਨੇ। ਉਹ ਉਸ ਸਮੇਂ ਬਾਥਰੂਮ ਵਿੱਚ ਚਲਾ ਗਿਆ ਤਾਂ ਉਸਨੇ ਇੱਕ ਬਟਨ ਦਬਾਉਣ ਦੀ ਕੋਸ਼ਿਸ਼ ਕੀਤੀ, ਜਿਸ ਨਾਲ ਉਸਦੇ ਇੰਪੋਰਟੈਂਟ ਡਾਕੂਮੈਂਟ ਉੱਡ ਗਏ। ਉਸੇ ਗੱਲ ਨੂੰ ਲੈ ਕੇ ਅੱਜ ਰਵੀ ਸਿੰਮੀ ਦੇ ਆਉਂਦੇ ਹੀ ਵਰਸ ਪਿਆ।
ਵਿਆਹ ਨੂੰ 3 ਮਹੀਨੇ ਲੰਘ ਗਏ ਸੀ। ਰਵੀ ਦੇ ਕੁਝ ਆਫਿਸ ਦੇ ਦੋਸਤਾਂ ਨੇ ਕਿਹਾ, ਯਾਰ ਤੂੰ ਕਦੇ ਆਪਣੀ ਘਰਵਾਲੀ ਨਾਲ ਨਹੀਂ ਮਿਲਾਇਆ, ਤੇਰੀ ਤਰੱਕੀ ਵੀ ਹੋ ਗਈ ਹੈ, ਹੁਣ ਇੱਕ ਕੰਮ ਕਰ, ਸਾਨੂੰ ਤੇਰੀ ਪ੍ਰਮੋਸ਼ਨ ਦੀ ਪਾਰਟੀ ਚਾਹੀਦੀ ਹੈ, ਤਾਂ ਅਸੀਂ ਹੁਣ ਕੁਝ ਨਹੀਂ ਸੁਣਨਾ, ਅਸੀਂ ਤੇਰੇ ਘਰ ਆ ਰਹੇ ਹਾਂ। ਸਾਰੇ ਦੋਸਤਾਂ ਨੇ ਜ਼ੋਰ ਦਿੱਤਾ ਤਾਂ ਰਵੀ ਮਨਾ ਨਾ ਕਰ ਸਕਿਆ, ਪਰ ਉਸਨੇ ਕਿਹਾ, ਭਾਬੀ ਤਾਂ ਪੇਕੇ ਗਈ ਹੋਈ ਹੈ, ਪਰ ਪਾਰਟੀ ਮਿਲ ਜਾਵੇਗੀ। ਠੀਕ ਹੈ, ਕੱਲ ਸ਼ਾਮ ਦੀ ਪਾਰਟੀ ਪੱਕੀ, ਤੇਰੇ ਘਰੇ ਅਸੀਂ ਸਾਰੇ ਆਵਾਂਗੇ। ਰਵੀ ਨੂੰ ਬੜੀ ਟੈਨਸ਼ਨ ਹੋਣ ਲੱਗੀ ਕਿ ਸਿਮੀ ਨੂੰ ਕਿੱਥੇ ਲੁਕੋਵੇਗਾ। ਫਿਰ ਉਸਦੇ ਦਿਮਾਗ ਵਿੱਚ ਇੱਕ ਆਈਡੀਆ ਆਇਆ। ਕਹਿਣ ਲੱਗਾ, ਸੁਣ, ਕੱਲ ਸ਼ਾਮ ਨੂੰ ਮੇਰੇ ਦੋਸਤ ਖਾਣੇ ਤੇ ਆ ਰਹੇ ਨੇ, ਤਾਂ ਤੂੰ ਸਾਰਾ ਖਾਣਾ ਬਣਾ ਦੇਵੀਂ, ਪਰ ਰਸੋਈ ਵਿੱਚ ਹੀ ਰਹੀਂ, ਘੁੰਡ ਕੱਢ ਕੇ ਖਾਣਾ ਸਰਵ ਕਰ ਦੇਵੀਂ। ਸਿਮੀ ਬੋਲੀ, ਪੂਰੇ ਸਮੇਂ ਰਸੋਈ ਵਿੱਚ ਇੰਨੀ ਗਰਮੀ ਵਿੱਚ? ਤਾਂ ਰਵੀ ਗੁੱਸੇ ਵਿੱਚ ਬੋਲਿਆ, ਮੈਂ ਆਪਣੇ ਦੋਸਤਾਂ ਨੂੰ ਤੈਨੂੰ ਮਿਲਵਾ ਨਹੀਂ ਸਕਦਾ, ਆਪਣੀ ਸ਼ਕਲ ਸ਼ੀਸ਼ੇ ਵਿੱਚ ਦੇਖੀ ਹੈ, ਕਿੰਨੀ ਗੰਦੀ ਲੱਗਦੀ ਹੈ ਤੂੰ। ਉਹਨਾਂ ਦੀਆਂ ਘਰਵਾਲੀਆਂ ਬਹੁਤ ਸੋਹਣੀਆਂ ਨੇ, ਅੰਗਰੇਜ਼ੀ ਵਿੱਚ ਗੱਲ ਕਰਦੀਆਂ ਨੇ, ਤੈਨੂੰ ਤਾਂ ਠੀਕ ਤਰ੍ਹਾਂ ਕੱਪੜੇ ਵੀ ਪਹਿਨਣ ਦਾ ਤਰੀਕਾ ਨਹੀਂ ਹੈ, ਹਰ ਸਮੇਂ ਗਵਾਰਾਂ ਦੀ ਤਰ੍ਹਾਂ ਕੱਪੜੇ ਪਾਈ ਰੱਖਦੀ ਹੈ, ਕਿੰਨੀ ਪਸੀਨੇ ਦੀ ਬਦਬੂ ਆਉਂਦੀ ਹੈ ਤੇਰੇ ਵਿੱਚੋਂ, ਵਾਲ ਵੀ ਕਿੰਨੇ ਚਿਪਚਿਪੇ ਨੇ, ਹਰ ਵਕਤ ਤੇਲ ਲਾ ਕੇ ਰੱਖਦੀ ਹੈ, ਪਤਾ ਨਹੀਂ ਸੱਜਣ ਸੰਵਰਨ ਦਾ ਤੈਨੂੰ ਕਦੋਂ ਚੱਜ ਆਵੇਗਾ, ਇਸ ਲਈ ਮੇਰੇ ਦੋਸਤਾਂ ਤੋਂ ਦੂਰ ਹੀ ਰਹੀਂ। ਇਹ ਸੁਣ ਕੇ ਸਿੰਮੀ ਦੀਆਂ ਅੱਖਾਂ ਭਰ ਆਈਆਂ। ਇੱਕ ਘਰਵਾਲੀ ਸਭ ਦੇ ਅਪਮਾਨ ਨੂੰ ਬਰਦਾਸ਼ਤ ਕਰ ਸਕਦੀ ਹੈ, ਪਰ ਆਪਣੇ ਪਤੀ ਦੇ ਅਪਮਾਨ ਨੂੰ ਬਰਦਾਸ਼ਤ ਨਹੀਂ ਕਰ ਪਾਉਂਦੀ। ਮੈਂ ਆਪਣਾ ਨੱਕ ਨਹੀਂ ਕਟਵਾਉਣਾ ਚਾਹੁੰਦਾ। ਤਾਂ ਦੂਜੇ ਦਿਨ ਸੁਬਾਹ ਹੋਈ ਤਾਂ ਰਵੀ ਭੜਕ ਉੱਠਿਆ ਤੇ ਚੀਕਣ ਲੱਗਿਆ, ਸਿੰਮੀ ਮੇਰੀ ਇੱਕ ਜੁਰਾਬ ਨਹੀਂ ਮਿਲ ਰਹੀ ਤੇ ਬੂਟ ਕਿੱਥੇ ਹੈ? ਕਿੰਨੀ ਵਾਰ ਕਿਹਾ ਜਦੋਂ ਧੋ ਕੇ ਰੱਖਦੀ ਹੈ ਤੇ ਇੱਕ ਜਗ੍ਹਾ ਤੇ ਰੱਖਿਆ ਕਰ, ਪਰ ਦਿਮਾਗ ਵਿੱਚ ਤਾਂ ਤੇਰੇ ਤੂੜੀ ਭਰੀ ਹੈ। ਮੈਂ ਹੁਣ ਚੱਪਲਾਂ ਪਾ ਕੇ ਕੰਮ ਤੇ ਜਾਵਾਂਗਾ, ਇਹ ਤੇਰਾ ਪਿੰਡ ਨਹੀਂ ਹੈ ਜੋ ਮਨ ਆਇਆ ਕਰ ਲਿਆ। ਰਵੀ ਕੋਟ ਪਾਉਂਦੇ ਹੋਏ ਸ਼ੀਸ਼ੇ ਦੇ ਸਾਹਮਣੇ ਬੋਲ ਰਿਹਾ ਸੀ, ਹੁਣ ਛੇਤੀ ਕਰ, ਮੇਰੀਆਂ ਜਰਾਬਾਂ ਤੇ ਬੂਟ ਲੱਭ ਕੇ ਦੇ, ਸਮਝਾ ਸਮਝਾ ਕੇ ਥੱਕ ਗਿਆ, ਹੁਣ ਲੇਟ ਕਰਵਾਏਂਗੀ। ਤਾਂ ਅੱਗੋਂ ਸਿੰਮੀ ਕਹਿੰਦੀ, ਜੀ ਮੈਂ ਆਈ 2 ਮਿੰਟ ਵਿੱਚ, ਮੈਂ ਤੁਹਾਡਾ ਟਿਫਨ ਪੈਕ ਕਰ ਰਹੀ ਸੀ। ਅੱਛਾ, ਇਸ ਵਾਰ ਫਰੋਟੇ ਜ਼ਿਆਦਾ ਸਾੜ ਨਾ ਦੇਵੀਂ। ਟਿਫਨ ਪੈਕ ਕਰਕੇ ਸਿੰਮੀ ਕਮਰੇ ਵਿੱਚ ਆਈ ਤਾਂ ਰਵੀ ਬੋਲਿਆ, ਮੇਰੀ ਜੁਰਾਬ ਕਿੱਥੇ ਹੈ? ਤੁਹਾਨੂੰ ਔਰਤਾਂ ਨੂੰ ਕੋਈ ਕੰਮ ਠੀਕ ਤਰ੍ਹਾਂ ਨਹੀਂ ਆਉਂਦਾ, ਵਿਹਲੇ ਬੈਠੀਆਂ ਕਰਦੀਆਂ ਕੀ ਰਹਿੰਦੀਆਂ ਹੋ? ਸਿੰਮੀ ਦੇ ਬੈੱਡ ਥੱਲੇ ਡਿੱਗੀ ਹੋਈ ਦੂਜੀ ਜੁਰਾਬ ਕੱਢ ਕੇ ਰਵੀ ਨੂੰ ਦੇ ਦਿੱਤੀ ਤੇ ਕਹਿਣ ਲੱਗੀ, ਕਾਹਲੀ ਵਿੱਚ ਤੁਸੀਂ ਇਹ ਇੱਥੇ ਸਿੱਟ ਦਿੱਤੀ ਸੀ। ਜੁਰਾਬ ਰਜਿੰਦਰ ਨੇ ਫੜ ਲਈ ਤੇ ਰਜਿੰਦਰ ਉਸ ਦਾ ਮੂੰਹ ਵੇਖਦਾ ਹੀ ਰਹਿ ਗਿਆ ਤੇ ਬੋਲਿਆ, ਠੀਕ ਹੈ ਠੀਕ ਹੈ, ਟੇਬਲ ਤੇ ਮੈਂ ਇੱਕ ਪਰਚੀ ਲਿਖ ਕੇ ਰੱਖ ਦਿੱਤੀ ਹੈ, ਅੱਜ ਸ਼ਾਮ ਦੀ ਪਾਰਟੀ ਵਿੱਚ ਖਾਣੇ ਵਿੱਚ ਕੀ ਕੀ ਬਣੇਗਾ, ਅੱਜ ਆਫਿਸ ਤੋਂ ਛੇਤੀ ਛੁੱਟੀ ਹੋ ਜਾਵੇਗੀ, ਸਾਰੇ ਦੋਸਤ ਸ਼ਾਮ ਤੱਕ ਆ ਜਾਣਗੇ, ਚੰਗੀ ਤਰ੍ਹਾਂ ਹਾਲ ਵਿੱਚ ਸਫਾਈ ਕਰ ਦੇਣਾ, ਜਦੋਂ ਮੇਰੇ ਦੋਸਤ ਆ ਜਾਣ ਤਾਂ ਪੂਰਾ ਘਰ ਚਮਕਣਾ ਚਾਹੀਦਾ ਹੈ ਤੇ ਤੂੰ ਸਾਹਮਣੇ ਨਾ ਆਈ, ਜੇ ਆਉਣਾ ਹੀ ਪਵੇ ਤਾਂ ਘੁੰਡ ਕੱਢ ਕੇ ਆਈ। ਬੈੱਡ ਦੀ ਚਾਦਰ ਬਦਲਣ ਦੀ ਹਦਾਇਤ ਦਿੰਦੇ ਹੋਏ ਰਵੀ ਆਫਿਸ ਚਲਾ ਗਿਆ। ਸਿੰਮੀ ਰਵੀ ਦੇ ਆਫਿਸ ਜਾਣ ਤੋਂ ਬਾਅਦ ਟੇਬਲ ਦੇ ਕੋਲ ਗਈ ਤੇ ਪਰਚੀ ਚੱਕ ਕੇ ਪੜ੍ਹਨ ਲੱਗੀ, ਪਰ ਜਿਵੇਂ ਉਹ ਪਰਚੀ ਪੜ੍ਹ ਰਹੀ ਸੀ ਤਾਂ ਇੰਨੇ ਕੁਲਵੰਤ ਕੌਰ ਦੀ ਆਵਾਜ਼ ਆਈ, ਛੇਤੀ ਆਪਣੇ ਪਾਪਾ ਨੂੰ ਦਵਾਈ ਦੇ ਦੇ ਸਿੰਮੀ। ਸਿੰਮੀ ਨੇ ਆਪਣੇ ਸਹੁਰੇ ਨੂੰ ਦਵਾਈ ਦਿੱਤੀ। ਉਸ ਦੀ ਸੱਸ ਨੇ ਕਿਹਾ, ਆਪਣੇ ਇਸ ਪਾਪਾ ਲਈ ਖਿਚੜੀ ਬਣਾ ਦੇਈਂ। ਕੁਲਵੰਤ ਕੌਰ ਨੇ ਕਿਹਾ। ਫਿਰ ਨੀਰਜ ਸਿੰਘ ਕਹਿੰਦੇ, ਬੇਟਾ ਐਦਾਂ ਬਹੂ ਸਾਰਿਆਂ ਨੂੰ ਮਿਲਣੀ ਚਾਹੀਦੀ ਹੈ, ਤੇਰੀ ਸੇਵਾ ਨਾਲ ਅੱਜ ਮੈਂ ਕਿੰਨੀ ਛੇਤੀ ਠੀਕ ਹੋ ਗਿਆ। ਤਾਂ ਉਸ ਦੇ ਸਿਰ ਤੇ ਹੱਥ ਰੱਖ ਕੇ ਬਹੁਤ ਆਸ਼ੀਰਵਾਦ ਦੇਣ ਲੱਗੇ। ਫਿਰ ਉਹ ਖਿਚੜੀ ਬਣਾਉਣ ਲਈ ਰਸੋਈ ਵਿੱਚ ਚਲੀ ਗਈ। ਕੀ ਹੋਇਆ ਰਵੀ ਦੀ ਮਾਂ, ਬਹੂ ਰੋਣ ਕਿਉਂ ਲੱਗ ਗਈ? ਕੁਝ ਨਹੀਂ, ਖੁਸ਼ੀ ਦੇ ਹੰਝੂ ਨੇ। ਕੁਲਵੰਤ ਕੌਰ ਜਾਣਦੀ ਸੀ ਕਿ ਇੱਕ ਘਰਵਾਲੀ ਨੂੰ ਹੋਰ ਕੀ ਚਾਹੀਦਾ ਹੁੰਦਾ ਹੈ? ਆਪਣੇ ਪਤੀ ਦੀਆਂ ਨਜ਼ਰਾਂ ਵਿੱਚ ਆਪਣੇ ਲਈ ਸਨਮਾਨ ਅਤੇ ਪਿਆਰ ਹੀ ਚਾਹੁੰਦੀ ਹੈ। ਉਸ ਦੀਆਂ ਅੱਖਾਂ ਵਿੱਚ ਆਪਣੇ ਲਈ ਇੱਜ਼ਤ ਚਾਹੁੰਦੀ ਹੈ, ਜੋ ਰਵੀ ਨੇ ਉਸ ਨੂੰ ਕਦੇ ਨਹੀਂ ਦਿੱਤੀ ਸੀ। ਪਤਾ ਨਹੀਂ ਉਸ ਦੀਆਂ ਅੱਖਾਂ ਤੋਂ ਪੱਟੀ ਕਦੋਂ ਖੁੱਲੇਗੀ। ਇੰਨੀ ਚੰਗੀ ਕੁੜੀ ਨੂੰ ਠੁਕਰਾ ਦਿੱਤਾ ਹੈ। ਕੰਮ ਨਿਪਟਾਉਣ ਤੋਂ ਬਾਅਦ ਸਿੰਮੀ ਫਟਾਫਟ ਹੀ ਹਾਲ ਦੀ ਸਫਾਈ ਕਰਨ ਵਿੱਚ ਲੱਗ ਗਈ। ਉਸ ਦੀ ਸੱਸ ਕੁਲਵੰਤ ਕੌਰ ਉਸ ਦੇ ਕੋਲ ਆਈ ਤੇ ਕਹਿੰਦੀ, ਕੀ ਹੋਇਆ ਬਹੂ, ਅੱਜ ਕੋਈ ਘਰੇ ਆ ਰਿਹਾ ਹੈ? ਤਾਂ ਸਿੰਮੀ ਨੇ ਕਿਹਾ, ਮਾਂ ਜੀ, ਇਹਨਾਂ ਨੇ ਕਿਹਾ ਕਿ ਇਹਨਾਂ ਦੇ ਕੁਝ ਖਾਸ ਦੋਸਤ ਘਰ ਵਿੱਚ ਆਉਣਗੇ। ਠੀਕ ਹੈ ਪੁੱਤ, ਮੈਂ ਤੇਰੀ ਮਦਦ ਕਰ ਦਿੰਦੀ ਹਾਂ, ਜਾ ਅੰਦਰੋਂ ਕਮਰੇ ਵਿੱਚ ਨਵੀਂ ਚਾਦਰ ਲੈ ਕੇ ਆ, ਮੈਂ ਸੋਫੇ ਦੇ ਸਿਰਹਾਣਿਆਂ ਦੇ ਕੱਪੜੇ ਚੇਂਜ ਕਰ ਦਿੰਦੀ ਹਾਂ, ਤੂੰ ਪਰਦੇ ਬਦਲ ਦੇ ਤੇ ਡਾਈਨਿੰਗ ਟੇਬਲ ਤੇ ਸਭ ਕੱਚ ਦੇ ਗਲਾਸ ਰੱਖ ਦੇ ਤੇ ਪਾਣੀ ਦਾ ਜੱਗ ਵੀ ਰੱਖ ਦੇ। ਪੂਰੀ ਤਿਆਰੀ ਹੋਣ ਤੋਂ ਬਾਅਦ ਸਿੰਮੀ ਝਾੜੂ ਨਾਲ ਪੂਰੇ ਘਰ ਨੂੰ ਸਾਫ਼ ਕਰਨ ਲੱਗੀ ਤਾਂ ਉਹ ਟੇਬਲ ਤੇ ਜੋ ਪਰਚੀ ਰੱਖੀ ਸੀ ਉਹ ਉੱਡ ਕੇ ਥੱਲੇ ਡਿੱਗ ਗਈ। ਸਿੰਮੀ ਕੰਮ ਦੀ ਹੜਬੜੀ ਵਿੱਚ ਧਿਆਨ ਹੀ ਨਹੀਂ ਦਿੱਤਾ ਤੇ ਸਾਰਾ ਕੂੜਾ ਬਾਹਰ ਸਿੱਟ ਦਿੱਤਾ। ਫਿਰ ਉਹ ਫਟਾਫਟ ਤਿਆਰ ਹੋ ਗਈ। ਉਸ ਤੋਂ ਬਾਅਦ ਖਾਣੇ ਦੀ ਤਿਆਰੀ ਵਿੱਚ ਲੱਗ ਗਈ। ਜਦੋਂ ਉਹ ਆਪਣੀ ਪਰਚੀ ਲੈਣ ਗਈ ਤਾਂ ਕਮਰੇ ਵਿੱਚ ਗਈ, ਪਰਚੀ ਨੂੰ ਨਾ ਵੇਖ ਕੇ ਉਹ ਬਹੁਤ ਪਰੇਸ਼ਾਨ ਹੋ ਗਈ। ਉਹ ਮਨ ਹੀ ਮਨ ਸੋਚਣ ਲੱਗੀ, ਜੇ ਖਾਣੇ ਵਿੱਚ ਢੰਗ ਦਾ ਕੁਝ ਨਾ ਬਣਿਆ ਤਾਂ ਸਾਰਾ ਘਰ ਰਵੀ ਸਿਰ ਤੇ ਚੱਕ ਲਵੇਗਾ। ਉਹ ਪਰੇਸ਼ਾਨ ਜਿਹੀ ਹੋ ਕੇ ਕੁਲਵੰਤ ਕੌਰ ਕੋਲ ਗਈ ਤੇ ਕੁਲਵੰਤ ਕੌਰ ਕਹਿੰਦੀ, ਬਹੂ ਕੀ ਹੋਇਆ, ਤੂੰ ਇੰਨੀ ਜ਼ਿਆਦਾ ਪਰੇਸ਼ਾਨ ਕਿਉਂ ਹੈ? ਮਾਂ ਜੀ, ਉਹਨਾਂ ਨੇ ਮੇਜ਼ ਤੇ ਖਾਣੇ ਦੀ ਪਰਚੀ ਰੱਖੀ ਸੀ, ਪਤਾ ਨਹੀਂ ਕਿੱਥੇ ਚਲੀ ਗਈ, ਸਮਾਂ ਵੀ ਬਹੁਤ ਘੱਟ ਹੈ, ਹੁਣ ਮੈਂ ਕੀ ਬਣਾਵਾਂ? ਤਾਂ ਅੱਗੋਂ ਕੁਲਵੰਤ ਕੌਰ ਕਹਿੰਦੀ ਕਿ ਤੂੰ ਫੋਨ ਕਰਕੇ ਪੁੱਛ ਲੈ, ਮੈਂ ਆਪਣੀ ਸਹੇਲੀ ਦੇ ਘਰੇ ਜਾ ਰਹੀ ਹਾਂ। ਫਿਰ ਨੀਰਜ ਸਿੰਘ ਨੇ ਰਵੀ ਨੂੰ ਫੋਨ ਕੀਤਾ ਤਾਂ ਉਸ ਦਾ ਫੋਨ ਸਵਿਚ ਆਫ ਆ ਰਿਹਾ ਸੀ। ਫੋਨ ਰੱਖਦੇ ਹੋਏ ਨੀਰਜ ਸਿੰਘ ਬੋਲੇ, ਉਹ ਫੋਨ ਨਹੀਂ ਚੱਕ ਰਿਹਾ, ਇੱਕ ਕੰਮ ਕਰ, ਤੈਨੂੰ ਜੋ ਆਉਂਦਾ ਹੈ ਬਣਾ ਲੈ, ਆਪਾਂ ਹੁਣ ਕੀ ਕਰ ਸਕਦੇ ਹਾਂ। ਸਿੰਮੀ ਪਿੰਡ ਦੀ ਦੇਸੀ ਟਾਈਪ ਦੀ ਕੁੜੀ ਸੀ। ਰੋਟੀ, ਪੂੜੀ, ਸਬਜ਼ੀ, ਖੀਰ ਬਣਾ ਕੇ ਰੱਖ ਦਿੱਤੀ, ਨਾਲ ਨਿੰਬੂ ਪਾਣੀ ਦੀ ਸਕੰਜਵੀ ਵੀ ਬਣਾ ਦਿੱਤੀ। ਸ਼ਾਮ ਹੁੰਦੇ ਹੀ ਰਵੀ ਪਹਿਲਾਂ ਘਰ ਆਇਆ। ਘਰ ਦੀ ਹਾਲਤ ਵੇਖ ਕੇ ਉਹ ਬਹੁਤ ਜ਼ਿਆਦਾ ਖੁਸ਼ ਹੋਇਆ। ਫਿਰ ਉਹ ਫਰੈਸ਼ ਹੋਣ ਲਈ ਕਮਰੇ ਵਿੱਚ ਚਲਾ ਗਿਆ। ਥੋੜੀ ਦੇਰ ਬਾਅਦ ਦਰਵਾਜ਼ਾ ਖੜਕਿਆ ਤਾਂ ਸਿੰਮੀ ਦਰਵਾਜ਼ਾ ਖੋਲ੍ਹਣ ਜਾਣ ਲੱਗੀ ਤਾਂ ਰਵੀ ਨੇ ਉਸ ਨੂੰ ਦਰਵਾਜ਼ਾ ਖੋਲ੍ਹਣ ਤੋਂ ਨਾਂਹ ਕਰ ਦਿੱਤੀ ਤੇ ਕਹਿਣ ਲੱਗਾ, ਮੇਰੇ ਦੋਸਤਾਂ ਨੂੰ ਆਪਣੀ ਮਨਹੂਸ ਸ਼ਕਲ ਨਾ ਵਿਖਾਈਂ, ਆਪਣਾ ਮੂੰਹ ਦੇਖ ਲੈ ਪਹਿਲਾਂ। ਸਿੰਮੀ ਨੇ ਘੁੰਡ ਥੱਲੇ ਕਰ ਲਿਆ ਤੇ ਰਸੋਈ ਵਿੱਚ ਚਲੀ ਗਈ। ਦਰਵਾਜ਼ਾ ਖੁੱਲਿਆ ਤਾਂ ਸਾਰੇ ਦੋਸਤ ਘਰ ਆ ਗਏ। ਕਹਿੰਦੇ, ਰਵੀ ਯਾਰ ਕੁਝ ਵੀ ਬੋਲ, ਪਰ ਘਰ ਦੀ ਸਜਾਵਟ ਬਹੁਤ ਵਧੀਆ ਹੈ। ਰਵੀ ਨੇ ਕਿਹਾ, ਠੀਕ ਹੈ, ਹੁਣ ਅੰਦਰ ਆ ਜਾਓ। ਫਿਰ ਸਾਰੇ ਜਣੇ ਸੋਫੇ ਤੇ ਬਹਿ ਗਏ। ਸਭ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗੇ। ਰਵੀ ਸਿੰਮੀ ਨੂੰ ਆਵਾਜ਼ ਦੇਣ ਲੱਗਾ, ਕੋਲਡ ਡਰਿੰਕ ਲੈ ਕੇ ਆ। ਸਿੰਮੀ ਨੂੰ ਕੁਝ ਸਮਝ ਨਾ ਆਇਆ, ਘੁੰਡ ਕੱਢ ਕੇ ਹਾਲ ਵਿੱਚ ਆਈ, ਸਭ ਨੂੰ ਨਿੰਬੂ ਪਾਣੀ ਸਰਵ ਕਰਨ ਲੱਗੀ। ਰਵੀ ਉਸਦੇ ਕੋਲ ਗਿਆ ਤੇ ਬੋਲਿਆ, ਇਹ ਕੀ ਲਿਆਈ ਹੈ? ਮੈਂ ਕੋਲਡ ਡਰਿੰਕ ਕਿਹਾ ਸੀ, ਇਹ ਕੋਲਡ ਡਰਿੰਕ ਹੈ? ਰਵੀ ਸਿੰਮੀ ਨੂੰ ਰਸੋਈ ਵਿੱਚ ਲਿਜਾ ਕੇ ਬੋਲਿਆ, ਮੇਰੇ ਦੋਸਤ ਇੰਨੀ ਦੂਰੋਂ ਆਏ ਨੇ, ਉਹ ਨਿੰਬੂ ਪਾਣੀ ਪੀਣ ਆਏ ਨੇ, ਜਾ ਕੇ ਕੁਝ ਢੰਗ ਦਾ ਲੈ ਕੇ ਆ। ਫਿਰ ਉਹ ਆਪਣੇ ਦੋਸਤਾਂ ਕੋਲ ਗਿਆ, ਯਾਰ ਇੰਨੀ ਗਰਮੀ ਵਿੱਚ ਠੰਡੀ ਠੰਡੀ ਨਿੰਬੂ ਪਾਣੀ ਸਕੰਜਵੀ ਪੀਣ ਦਾ ਮਜ਼ਾ ਹੀ ਅਲੱਗ ਹੈ, ਬਹੁਤ ਵਧੀਆ ਲੱਗਿਆ, ਬਹੁਤ ਹੀ ਚੰਗੀ ਸੀ, ਕਿਸ ਨੇ ਬਣਾਇਆ ਹੈ, ਕੌਣ ਹੈ ਇਹ ਕੰਮ ਵਾਲੀ? ਰਵੀ ਨੇ ਆਪਣੇ ਦੋਸਤ ਨੂੰ ਕਿਹਾ। ਉਸੇ ਸਮੇਂ ਸਿੰਮੀ ਖਾਣਾ ਲੈ ਕੇ ਆ ਰਹੀ ਸੀ। ਜਦੋਂ ਰਵੀ ਨੇ ਉਸ ਨੂੰ ਕੰਮ ਵਾਲੀ ਕਿਹਾ ਤਾਂ ਉਹ ਅੰਦਰੋਂ ਟੁੱਟ ਗਈ, ਉਸ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਫਿਰ ਥੋੜਾ ਸੰਭਲਦੇ ਹੋਏ ਹਾਲ ਵਿੱਚ ਆਈ, ਖਾਣਾ ਸਰਵ ਕੀਤਾ। ਖਾਣਾ ਖਾ ਕੇ ਸਾਰਿਆਂ ਦਾ ਮੂਡ ਆਫ ਹੋ ਗਿਆ। ਇੱਕ ਦੋਸਤ ਬੋਲਿਆ, ਜਦੋਂ ਪਾਰਟੀ ਨਹੀਂ ਦੇਣੀ ਸੀ ਤਾਂ ਪਹਿਲਾਂ ਹੀ ਦੱਸ ਦਿੰਦਾ, ਅਸੀਂ ਕਿਸੇ ਹੋਟਲ ਵਿੱਚ ਖਾਣਾ ਖਾ ਲੈਂਦੇ, ਸਾਰਾ ਮੂਡ ਖਰਾਬ ਹੋ ਗਿਆ। ਸ਼ਹਿਰ ਦੇ ਲੋਕ ਪੀਜ਼ਾ, ਬਰਗਰ, ਨੂਡਲ ਖਾਣ ਵਾਲੇ ਸੀ, ਕਿੱਥੇ ਉਹਨਾਂ ਨੂੰ ਪੂੜੀ ਸਬਜ਼ੀ ਤੇ ਖੀਰ ਚੰਗੀ ਲੱਗਣੀ ਸੀ। ਸਭ ਕਹਿੰਦੇ ਬੋਰਿੰਗ ਖਾਣਾ ਸੀ, ਅਸੀਂ ਕਿਸੇ ਵਿਆਹ ਪਾਰਟੀ ਵਿੱਚ ਨਹੀਂ ਐਦਾਂ ਦਾ ਖਾਂਦੇ।
ਕਹਿੰਦੇ ਹੋਏ ਰਵੀ ਦਾ ਮਜ਼ਾਕ ਉਡਾਉਣ ਲੱਗੇ। ਅਸੀਂ ਸੋਚਿਆ ਸੀ ਕੇਕ ਵਗੈਰਾ ਖਾਣ ਨੂੰ ਮਿਲੇਗਾ, ਪਰ ਇੱਥੇ ਤਾਂ ਹਲਵੇ ਨਾਲ ਹੀ ਕੰਮ ਚਲਾ ਦਿੱਤਾ ਗਿਆ। ਹੁਣ ਇਹ ਸੂਜੀ ਦਾ ਹਲਵਾ ਕੌਣ ਖਾਂਦਾ ਹੈ? ਸਭ ਪਾਰਟੀ ਛੱਡ ਕੇ ਵਿਚਾਲੇ ਹੀ ਚਲੇ ਗਏ। ਦੋਸਤਾਂ ਤੋਂ ਜਾਣ ਤੋਂ ਬਾਅਦ ਰਵੀ ਸਿੰਮੀ ਤੇ ਬਰਸ ਪਿਆ, ਕਹਿੰਦਾ, ਇਹ ਕੀ ਬਣਾ ਦਿੱਤਾ? ਮੈਂ ਤੈਨੂੰ ਕਿਹਾ ਸੀ ਨਾ ਨੂਡਲ ਵਗੈਰਾ, ਪੀਜ਼ਾ ਵਗੈਰਾ ਬਣਾਉਣ ਦੇ ਲਈ, ਨਹੀਂ ਆਉਂਦਾ ਤਾਂ ਮੈਨੂੰ ਦੱਸ ਦਿੰਦੀ, ਮਾਂ ਤੋਂ ਸਿੱਖ ਲੈਂਦੀ, ਮੈਂ ਕਿਸੇ ਹੋਟਲ ਤੋਂ ਮੰਗਾ ਲੈਂਦਾ। ਸਭ ਮੇਰੇ ਦੋਸਤ ਆਫਿਸ ਵਿੱਚ ਮੇਰਾ ਮਜ਼ਾਕ ਉਡਾਉਣਗੇ। ਰਵੀ ਜ਼ੋਰ-ਜ਼ੋਰ ਦੀ ਚੀਕ-ਚੀਕ ਕੇ ਸਿੰਮੀ ਨੂੰ ਕਹਿ ਰਿਹਾ ਸੀ। ਉਸਦੇ ਰੌਲੇ ਦੀ ਆਵਾਜ਼ ਸੁਣ ਕੇ ਕੁਲਵੰਤ ਕੌਰ ਆਈ ਤੇ ਬੋਲੀ, ਕਿਉਂ ਸਾਰਾ ਘਰ ਸਿਰ ਤੇ ਚੱਕ ਰੱਖਿਆ ਹੈ? ਬੇਟਾ, ਇਸ ਵਿੱਚ ਬਹੂ ਦੀ ਕੀ ਗਲਤੀ ਹੈ? ਇਸ ਨੂੰ ਤਾਂ ਸ਼ਹਿਰ ਦਾ ਖਾਣਾ ਬਣਾਉਣਾ ਨਹੀਂ ਆਉਂਦਾ, ਉਸਨੇ ਤਾਂ ਕਦੇ ਇਦਾਂ ਦਾ ਖਾਣਾ ਖਾਧਾ ਵੀ ਨਹੀਂ ਹੈ। ਤੇਰੀ ਗਲਤੀ ਹੈ, ਅਜੇ ਤਾਂ ਵਿਆਹ ਦੇ 3 ਮਹੀਨੇ ਨਹੀਂ ਹੋਏ, ਥੋੜਾ ਟਾਈਮ ਤਾਂ ਦੇ ਪੁੱਤ, ਹੌਲੀ ਹੌਲੀ ਸ਼ਹਿਰ ਦੇ ਖਾਣਾ ਪੀਣਾ ਸਭ ਸਿੱਖ ਜਾਵੇਗੀ। ਹੋਰ ਤਾਂ ਹੋਰ ਤੇਰੇ ਖਾਣੇ ਦੀ ਲਿਸਟ ਵੀ ਗੁੰਮ ਹੋ ਗਈ ਸੀ, ਵਿਚਾਰੀ ਕੀ ਕਰਦੀ ਇਹ ਦੱਸ ਨਹੀਂ ਸਕਦੀ ਸੀ। ਕੁਲਵੰਤ ਕੌਰ ਕਹਿੰਦੀ, ਬੇਟਾ, ਤੇਰੇ ਪਾਪਾ ਨੇ ਫੋਨ ਕੀਤਾ ਸੀ, ਪਰ ਤੇਰਾ ਫੋਨ ਸਵਿਚ ਆਫ ਆ ਰਿਹਾ ਸੀ। ਮੈਂ ਵੀ ਆਪਣੀ ਸਹੇਲੀ ਦੇ ਘਰ ਚਲੀ ਗਈ। ਤੂੰ ਜਾਣਦਾ ਅੱਜ ਉਸ ਦੀ ਨੂੰਹ ਦੇ ਪਰਲੇ ਨੂੰ ਪੂਰੇ 5 ਸਾਲ ਪੂਰੇ ਹੋ ਗਏ ਨੇ। ਉਸਨੇ ਸਾਨੂੰ ਘਰੇ ਖਾਣੇ ਤੇ ਬੁਲਾਇਆ ਸੀ, ਬੜੇ ਧੂਮ-ਧਾਮ ਨਾਲ ਜਸ਼ਨ ਮਨਾਇਆ ਗਿਆ ਤੇ ਪਤਾ ਹੈ ਉੱਥੇ ਵੱਡੇ ਵੱਡੇ ਸੈਲੀਬ੍ਰਿਟੀ ਵੀ ਆਏ ਸੀ। ਰਵੀ ਗੁੱਸੇ ਵਿੱਚ ਬੋਲਿਆ, ਮਾਂ ਤੂੰ ਸਹੀ ਕਹਿ ਰਹੀ ਹੈ, ਇਸ ਗਵਾਰ ਦੇ ਨਾਲ ਰਹਿੰਦੇ ਰਹਿੰਦੇ ਮੇਰੀ ਅਕਲ ਤੇ ਵੀ ਪਰਦਾ ਪੈ ਗਿਆ। ਆਖਰ ਮੈਂ ਇਸ ਨੂੰ ਕਿਉਂ ਕਿਹਾ ਪਾਰਟੀ ਆਰਗੇਨਾਈਜ਼ ਕਰਨ ਵਾਸਤੇ, ਮੇਰੇ ਤੋਂ ਹੀ ਗਲਤੀ ਹੋ ਗਈ। ਕਹਿੰਦੇ ਹੋਏ ਰਵੀ ਨੇ ਗੁੱਸੇ ਵਿੱਚ ਖਾਣੇ ਦੀ ਥਾਲੀ ਚੁੱਕ ਕੇ ਸੁੱਟ ਕੇ ਮਾਰੀ, ਜਾ ਕੇ ਆਪਣੇ ਕਮਰੇ ਵਿੱਚ ਪੈ ਗਿਆ। ਸਮਾਂ ਇਸ ਤਰ੍ਹਾਂ ਲੰਘ ਰਿਹਾ ਸੀ। ਰਵੀ ਸਿੰਮੀ ਨਾਲ ਠੀਕ ਤਰ੍ਹਾਂ ਗੱਲ ਵੀ ਨਹੀਂ ਕਰਦਾ ਸੀ। ਸਵੇਰ ਦਾ ਖਾਣਾ ਖਾਂਦਾ ਤੇ ਚੁੱਪਚਾਪ ਆਫਿਸ ਲਈ ਚਲਾ ਜਾਂਦਾ। ਫਿਰ ਕੁਝ ਦਿਨ ਬਾਅਦ ਰਵੀ ਆਪਣੀ ਮਾਂ ਦੇ ਕਮਰੇ ਵਿੱਚ ਆਇਆ ਤੇ ਕਹਿਣ ਲੱਗਾ, ਮਾਂ, ਮੈਂ ਆਪਣੇ ਕੰਮ ਦੇ ਸਿਲਸਿਲੇ ਵਿੱਚ 1 ਮਹੀਨੇ ਲਈ ਵਿਦੇਸ਼ ਜਾਣਾ ਹੈ। ਹੁਣ ਤਾਂ ਪਾਪਾ ਵੀ ਠੀਕ ਹੋ ਗਏ ਨੇ, ਦੁਕਾਨ ਤੇ ਜਾਣ ਲੱਗੇ ਨੇ, ਤਾਂ ਮੈਨੂੰ ਇਸ ਘਰ ਦੀ ਟੈਨਸ਼ਨ ਕਰਨ ਦੀ ਕੋਈ ਲੋੜ ਨਹੀਂ ਹੈ। ਕੁਲਵੰਤ ਕੌਰ ਕਹਿੰਦੀ, ਪੁੱਤ, ਜੇ ਤੂੰ ਵਿਦੇਸ਼ 1 ਮਹੀਨੇ ਲਈ ਜਾ ਰਿਹਾ ਹੈ ਤਾਂ ਬਹੂ ਨੂੰ ਵੀ ਨਾਲ ਲੈ ਜਾ, ਉਸ ਨੂੰ ਵੀ ਚੰਗਾ ਲੱਗੇਗਾ। ਤਾਂ ਰਵੀ ਕਹਿੰਦਾ, ਨਹੀਂ ਮਾਂ, ਮੈਂ ਉਸ ਗਵਾਰ ਅਨਪੜ੍ਹ ਨੂੰ ਲੈ ਕੇ ਨਹੀਂ ਜਾਣਾ ਚਾਹੁੰਦਾ, ਮੈਂ 1 ਮਹੀਨੇ ਬਾਅਦ ਆ ਜਾਵਾਂਗਾ। ਕਹਿ ਕੇ ਰਵੀ ਸ਼ਾਮ ਦੀ ਫਲਾਈਟ ਤੋਂ ਵਿਦੇਸ਼ ਲਈ ਰਵਾਨਾ ਹੋ ਗਿਆ। ਉੱਥੇ ਆਪਣੇ ਮਨਮਰਜ਼ੀ ਤੇ ਜੀਵਨ ਜਿਉਣ ਲੱਗਿਆ। ਇੱਧਰ ਸਿੰਮੀ ਵਿਚਾਰੀ ਉਦਾਸ ਰਹਿੰਦੀ, ਪਤੀ ਦਾ ਇੰਤਜ਼ਾਰ ਕਰਦੀ ਰਹਿੰਦੀ, ਪਰ ਉਹ ਨਾ ਉਸ ਦਾ ਫੋਨ ਚੱਕਦਾ ਸੀ ਤੇ ਨਾ ਹੀ ਫੋਨ ਕਰਦਾ ਸੀ। ਹੌਲੀ ਹੌਲੀ 1 ਮਹੀਨਾ ਲੰਘ ਗਿਆ, ਉਹ ਵਾਪਸ ਨਾ ਆਇਆ। ਸਿੰਮੀ ਵੀ ਗੁੰਮਸੁੰਮ ਰਹਿਣ ਲੱਗੀ। ਵਿਚਾਰੀ ਕੁਲਵੰਤ ਕੌਰ ਸਿੰਮੀ ਨੂੰ ਆਪਣੀ ਧੀ ਤਰ੍ਹਾਂ ਮੰਨਦੀ ਸੀ। ਉਹ ਵੀ ਸਿੰਮੀ ਦੇ ਹੰਝੂ ਵੇਖਦੀ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਜਾਂਦੇ। ਨੀਰਜ ਸਿੰਘ ਵੀ ਦੁਖੀ ਰਹਿਣ ਲੱਗੇ। ਆਖਿਰ ਆਪਣੀ ਨੂੰਹ ਨੂੰ ਕਿਵੇਂ ਖੁਸ਼ ਰੱਖਣ? ਉਹ ਕਿਸੇ ਨਾਲ ਬੋਲਦੀ ਵੀ ਨਹੀਂ ਸੀ, ਚੁੱਪਚਾਪ ਬਸ ਘਰ ਦਾ ਕੰਮ ਕਰਦੀ ਤੇ ਆਪਣੇ ਕਮਰੇ ਵਿੱਚ ਪਈ ਰਹਿੰਦੀ, ਰਵੀ ਦੀ ਫੋਟੋ ਨੂੰ ਵੇਖਦੀ ਰਹਿੰਦੀ। ਉਸਦੇ ਦਿਲ ਵਿੱਚ ਰਵੀ ਲਈ ਬਹੁਤ ਪਿਆਰ ਸੀ, ਪਰ ਰਵੀ ਜੋ ਉਸਦੇ ਪਿਆਰ ਨੂੰ ਸਮਝ ਨਾ ਸਕਿਆ, ਉਸਦੇ ਸੱਚੇ ਪਿਆਰ ਨੂੰ ਅਜੇ ਤੱਕ ਸਵੀਕਾਰ ਨਾ ਕਰ ਪਾਇਆ। ਇੱਕ ਦਿਨ ਸ਼ਾਮ ਨੂੰ ਕੁਲਵੰਤ ਕੌਰ ਆਪਣੀ ਸਹੇਲੀ ਦੇ ਕੋਲ ਗਈ। ਕੁਲਵੰਤ ਕੌਰ ਨੂੰ ਉਦਾਸ ਵੇਖ ਕੇ ਉਸਦੀ ਸਹੇਲੀ ਕਹਿੰਦੀ, ਕੀ ਹੋਇਆ ਕੁਲਵੰਤ ਕੌਰ, ਤੂੰ ਇੰਨੀ ਉਦਾਸ ਕਿਉਂ ਲੱਗ ਰਹੀ ਹੈ? ਕੁਲਵੰਤ ਕੌਰ ਨੇ ਆਪਣੇ ਦਿਲ ਦਾ ਗੁਬਾਰ ਆਪਣੀ ਸਹੇਲੀ ਦੇ ਸਾਹਮਣੇ ਰੱਖ ਦਿੱਤਾ। ਕਹਿੰਦੀ, ਕੀ ਦੱਸਾਂ, ਮੇਰਾ ਪੁੱਤ ਵਿਦੇਸ਼ ਚਲਾ ਗਿਆ, ਨਾ ਉਹ ਫੋਨ ਕਰਦਾ ਹੈ ਤੇ ਨਾ ਹੀ ਫੋਨ ਚੱਕਦਾ ਹੈ। ਵਿਚਾਰੀ ਮੇਰੀ ਨੂੰਹ ਉਦਾਸ ਬੈਠੀ ਰਹਿੰਦੀ ਹੈ, ਉਸ ਦਾ ਇੰਤਜ਼ਾਰ ਕਰਦੀ ਰਹਿੰਦੀ ਹੈ। ਰਵੀ ਨੂੰ 2 ਮਹੀਨੇ ਹੋ ਗਏ ਨੇ ਗਏ ਨੂੰ, ਪਰ ਉਹ ਅਜੇ ਤੱਕ ਵਾਪਸ ਨਹੀਂ ਆਇਆ। ਆਪਣੀ ਨੂੰਹ ਦੀਆਂ ਅੱਖਾਂ ਵਿੱਚ ਹੰਝੂ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦੇ। ਸਾਰੇ ਫਸਾਦ ਦੀ ਜੜ ਅਸੀਂ ਹਾਂ, ਸਾਡਾ ਹੀ ਸਾਰਾ ਕੀਤਾ ਧਰਿਆ ਹੈ। ਅਸੀਂ ਆਪਣੇ ਬੇਟੇ ਨੂੰ ਮਜਬੂਰ ਕੀਤਾ ਸੀ ਪਿੰਡ ਦੀ ਕੁੜੀ ਨਾਲ ਵਿਆਹ ਕਰਵਾਉਣ ਵਾਸਤੇ। ਅਸੀਂ ਆਪਣੇ ਫਾਇਦੇ ਲਈ ਇਹ ਸਭ ਕੀਤਾ, ਪਰ ਬਹੂ ਵਿੱਚ ਕੋਈ ਕਮੀ ਨਹੀਂ ਹੈ, ਬਹੁਤ ਚੰਗੀ ਹੈ, ਸੰਸਕਾਰੀ ਹੈ, ਕਦੇ ਕੁਝ ਨਹੀਂ ਕਹਿੰਦੀ। ਕੁਲਵੰਤ ਕੌਰ ਦੀ ਗੱਲ ਸੁਣ ਕੇ ਉਸ ਦੀ ਸਹੇਲੀ ਨੇ ਸੁਝਾਅ ਦਿੱਤਾ, ਉਸ ਨੂੰ ਕੱਲ੍ਹ ਸਾਡੇ ਘਰੇ ਲੈ ਕੇ ਆ, ਮੇਰੀ ਬਹੂ ਦਾ ਪਾਰਲਰ ਹੈ। ਮੈਂ ਤੇਰੀ ਗੱਲ ਸਮਝ ਗਈ ਕਿ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਕਿਹੋ ਜਿਹੀਆਂ ਕੁੜੀਆਂ ਚਾਹੀਦੀਆਂ ਨੇ। ਤੂੰ ਤਾਂ ਜਾਣਦੀ ਹੈ ਉਸ ਦਾ ਕਿੰਨਾ ਫੇਮਸ ਪਾਰਲਰ ਹੈ, ਉਸਨੇ ਪੂਰੇ ਦਿੱਲੀ ਦੀ ਕਾਇਆ ਕਲਪ ਕਰ ਦਿੱਤੀ ਹੈ, ਸਿੰਮੀ ਦੀ ਵੀ ਕਾਇਆ ਕਲਪ ਕਰ ਦੇਵੇਗੀ। ਤਾਂ ਦੇਖੀ ਰਵੀ ਭੱਜ ਕੇ ਆਵੇਗਾ, ਤੂੰ ਚਿੰਤਾ ਨਾ ਕਰ। ਕੁਲਵੰਤ ਕੌਰ ਨੂੰ ਆਪਣੀ ਸਹੇਲੀ ਦਾ ਸੁਝਾਅ ਚੰਗਾ ਲੱਗਿਆ। ਦੂਜੇ ਦਿਨ ਕੁਲਵੰਤ ਕੌਰ ਕਹਿੰਦੀ, ਪੁੱਤ ਦੇਖ ਜਲਦੀ ਨਾਲ ਕੰਮ ਕਰ ਲੈ, ਅੱਜ ਆਪਾਂ ਮੇਰੀ ਸਹੇਲੀ ਦੇ ਘਰ ਚੱਲਾਂਗੇ, ਤੂੰ ਵੀ ਚੱਲੀ। ਤਾਂ ਸਿੰਮੀ ਕਹਿੰਦੀ, ਨਹੀਂ ਮੰਮੀ, ਮੇਰਾ ਜਾਣ ਦਾ ਮਨ ਨਹੀਂ ਕਰਦਾ। ਨਹੀਂ ਬੇਟਾ, ਇਸ ਤਰ੍ਹਾਂ ਘਰ ਵਿੱਚ ਰਹਿ ਕੇ ਤੂੰ ਕੀ ਕਰੇਂਗੀ? ਤੂੰ ਆਪਣੇ ਆਪ ਨੂੰ ਸਜ਼ਾ ਦੇ ਕੇ ਮੈਨੂੰ ਵੀ ਰਵਾਉਣਾ ਚਾਹੁੰਦੀ ਹੈ, ਮੈਂ ਤੇਰਾ ਦੁੱਖ ਨਹੀਂ ਦੇਖ ਸਕਦੀ। ਕਹਿੰਦੇ ਹੋਏ ਕੁਲਵੰਤ ਕੌਰ ਨੇ ਆਪਣੀ ਨੂੰਹ ਸਿੰਮੀ ਨੂੰ ਗਲ ਨਾਲ ਲਾ ਲਿਆ। ਉਹ ਅੱਜ ਆਪਣੇ ਹੰਝੂਆਂ ਤੇ ਕਾਬੂ ਨਾ ਕਰ ਸਕੀ। ਸਿੰਮੀ ਕੰਮ ਕਰਨ ਤੋਂ ਬਾਅਦ ਆਪਣੀ ਸੱਸ ਕੁਲਵੰਤ ਕੌਰ ਦੇ ਨਾਲ ਉਹਨਾਂ ਦੀ ਸਹੇਲੀ ਤੇ ਬਿਊਟੀ ਪਾਰਲਰ ਤੇ ਚਲੀ ਗਈ। ਉੱਥੇ ਪਰਮਜੀਤ ਉਹਨਾਂ ਦਾ ਇੰਤਜ਼ਾਰ ਕਰ ਰਹੀ ਸੀ। ਆਓ ਆਂਟੀ ਜੀ, ਮੈਂ ਤੁਹਾਡਾ ਹੀ ਇੰਤਜ਼ਾਰ ਕਰ ਰਹੀ ਸੀ। ਇਹ ਤੁਹਾਡੀ ਨੂੰਹ ਹੈ ਨਾ ਸਿੰਮੀ? Hello, how are you? ਅੱਗੋਂ ਸਿੰਮੀ ਚੁੱਪ ਕਰ ਗਈ, ਕੁਝ ਨਾ ਬੋਲੀ। ਉਸ ਦਾ ਪਾਰਲਰ ਬਹੁਤ ਸੋਹਣਾ ਸੀ। ਦੋ ਚਾਰ ਸੈਲੀਬ੍ਰਿਟੀ ਵੀ ਉੱਥੇ ਬੈਠੇ ਹੋਏ ਸੀ ਜੋ ਆਪਣਾ ਫੇਸ਼ੀਅਲ ਕਰਵਾ ਰਹੇ ਸੀ। ਕੋਈ ਮੈਨੀਕਿਉਰ ਕਰਵਾ ਰਿਹਾ ਸੀ ਤੇ ਕੋਈ ਪੈਡੀਕਿਉਰ ਕਰਵਾ ਰਿਹਾ ਸੀ। ਸਿੰਮੀ ਨੂੰ ਤਾਂ ਇਹਦੇ ਵਿੱਚ ਕੋਈ ਦਿਲਚਸਪੀ ਨਹੀਂ ਸੀ, ਉਹ ਚੁੱਪਚਾਪ ਉੱਥੇ ਬੈਠੀ ਹੋਈ ਸੀ। ਕੁਲਵੰਤ ਕੌਰ ਹੌਲੀ ਜਿਹੀ ਬੋਲੀ, ਉਹ ਕੀ ਹੈ ਨਾ ਬੇਟਾ, ਮੈਂ ਤੇਰੀ ਸੱਸ ਨੂੰ ਕਿਹਾ ਸੀ। ਹਾਂ ਹਾਂ, ਮੈਨੂੰ ਸਭ ਪਤਾ ਹੈ ਆਂਟੀ ਜੀ, ਤੁਹਾਡੀ ਬਹੂ ਦਾ ਫੇਸ ਕਟਿੰਗ ਬਹੁਤ ਅੱਛਾ ਹੈ। ਹਾਂ, ਥੋੜੀ ਮੋਟੀ ਹੈ, ਵਾਲਾਂ ਵਿੱਚ ਇਹਨਾਂ ਦੇ ਤੇਲ ਸੂਟ ਨਹੀਂ ਕਰਦਾ, ਮੈਂ ਆਪੇ ਸੈੱਟ ਕਰ ਦਵਾਂਗੀ। ਚਿਹਰੇ ਤੇ ਥੋੜੇ ਦਾਗ ਧੱਬੇ ਨੇ, ਉਹ ਇੱਕ ਦੋ ਵਾਰ ਟ੍ਰੀਟਮੈਂਟ ਕਰਨ ਤੋਂ ਠੀਕ ਹੋ ਜਾਣਗੇ। ਆਂਟੀ ਜੀ, ਤੁਸੀਂ ਇੱਥੇ ਵੇਟਿੰਗ ਰੂਮ ਵਿੱਚ ਬੈਠੋ, ਮੈਂ ਥੋੜੀ ਦੇਰ ਵਿੱਚ ਇਹਨਾਂ ਨੂੰ ਲੈ ਕੇ ਆਉਣੀ ਆ। ਅੰਦਰ ਲਿਜਾ ਕੇ ਪਰਮਜੀਤ ਨੇ ਸਿੰਮੀ ਦਾ ਫੇਸ਼ੀਅਲ ਕਰਵਾਇਆ, ਉਸਦੇ ਹੇਅਰ ਵਾਸ਼ ਕੀਤੇ, ਫੇਸ ਦੇ ਮੁਤਾਬਿਕ ਹੇਅਰ ਕਟਿੰਗ ਕੀਤੀ, ਮੈਨੀਕਿਉਰ ਪੈਡੀਕਿਉਰ ਕੀਤਾ, ਸੂਟ ਬਦਲ ਕੇ ਇੱਕ ਵਧੀਆ ਜਿਹਾ ਸੂਟ ਪਵਾ ਦਿੱਤਾ ਜੋ ਕੁਲਵੰਤ ਕੌਰ ਲਿਆਈ ਸੀ। ਉਸ ਤੋਂ ਬਾਅਦ ਤਾਂ ਸਿੰਮੀ ਕਿਸੇ ਫਿਲਮ ਦੀ ਹੀਰੋਇਨ ਤੋਂ ਘੱਟ ਨਹੀਂ ਲੱਗ ਰਹੀ ਸੀ। ਹਾਂ, ਪਰ ਥੋੜੀ ਜਿਹੀ ਮੋਟੀ ਸੀ, ਤਾਂ ਉਸ ਦੇ ਲਈ ਉਸਨੇ ਐਕਸਰਸਾਈਜ਼ ਦੱਸ ਦਿੱਤੀ ਤੇ ਖਾਣੇ ਵਿੱਚ ਪਰਹੇਜ਼ ਵੀ ਦੱਸਿਆ, ਤਲੀਆਂ ਹੋਈਆਂ ਚੀਜ਼ਾਂ ਨਾ ਖਾਵੇ, ਸਵੇਰੇ ਸਵੇਰੇ 1 ਘੰਟਾ ਮਾਰਨਿੰਗ ਵਾਕ ਕਰਿਆ ਕਰੇ। ਤਕਰੀਬਨ 3 ਘੰਟਿਆਂ ਬਾਅਦ ਪਰਮਜੀਤ ਜੀਤੀ ਨੂੰ ਲੈ ਕੇ ਬਾਹਰ ਆਈ ਤਾਂ ਕੁਲਵੰਤ ਕੌਰ ਦਾ ਮੂੰਹ ਖੁੱਲੇ ਦਾ ਖੁੱਲਾ ਰਹਿ ਗਿਆ। ਉਹ ਬਹੁਤ ਸੋਹਣੀ ਲੱਗ ਰਹੀ ਸੀ। ਕੁਲਵੰਤ ਕੌਰ ਕਹਿੰਦੀ, ਕਿਸੇ ਦੀ ਨਜ਼ਰ ਨਾ ਲੱਗ ਜਾਵੇ ਮੇਰੀ ਧੀ ਨੂੰ। ਪਰਮਜੀਤ, ਸੱਚ ਵਿੱਚ ਤੂੰ ਮੇਰੀ ਬੇਟੀ ਦੀ ਤਾਂ ਕਾਇਆ ਹੀ ਪਲਟ ਦਿੱਤੀ, ਪੂਰੀ ਤਰ੍ਹਾਂ ਚੇਂਜ ਕਰ ਦਿੱਤੀ। ਪਰ ਆਂਟੀ ਜੀ, ਇਹਨਾਂ ਨੂੰ ਟ੍ਰੀਟਮੈਂਟ ਹੋਰ ਲੈਣਾ ਪਏਗਾ, ਇੱਕ ਦੋ ਵਾਰ ਹੋਰ ਆਉਣਾ ਪਵੇਗਾ। ਠੀਕ ਹੈ ਪੁੱਤ, ਮੈਂ ਇਸ ਨੂੰ ਭੇਜ ਦੇਵਾਂਗੀ। ਇਸ ਤੋਂ ਬਾਅਦ ਜਦੋਂ ਉਹ ਘਰੇ ਗਈ ਤਾਂ ਨੀਰਜ ਸਿੰਘ ਵੀ ਹੈਰਾਨ ਰਹਿ ਗਿਆ। ਬੇਟਾ, ਤੂੰ ਬੜੀ ਪਿਆਰੀ ਲੱਗ ਰਹੀ ਹੈ, ਉਹਨਾਂ ਨੇ ਕਿਹਾ। ਰਵੀ ਨਲਾਇਕ ਹੈ, ਤੈਨੂੰ ਅੰਗਰੇਜ਼ੀ ਨਹੀਂ ਆਉਂਦੀ ਸੀ ਨਾ, ਇਸ ਲਈ ਤੈਨੂੰ ਉਹ ਫੋਨ ਨਹੀਂ ਕਰਦਾ, ਤੇਰੇ ਨਾਲ ਗੱਲ ਨਹੀਂ ਕਰਦਾ, ਤੇਰੀ ਬੇਇੱਜ਼ਤੀ ਕਰਦਾ ਹੈ। ਮੇਰੀ ਦੁਕਾਨ ਵਿੱਚ ਬਹੁਤ ਇਦਾਂ ਦੇ ਸਟੂਡੈਂਟ ਆਉਂਦੇ ਨੇ ਜਿਨ੍ਹਾਂ ਦੀ ਅੰਗਰੇਜ਼ੀ ਬਹੁਤ ਚੰਗੀ ਹੈ। ਮੈਂ ਕੱਲ੍ਹ ਹੀ ਉਹਨਾਂ ਨਾਲ ਗੱਲ ਕਰਦਾ, ਮੈਂ ਤੇਰੇ ਲਈ ਇੱਕ ਟਿਊਸ਼ਨ ਕਲਾਸ ਲਗਵਾ ਦਿੰਦਾ। ਘਰ ਵਿੱਚ ਟੀਚਰ ਸਿੰਮੀ ਨੂੰ ਅੰਗਰੇਜ਼ੀ ਦੀ ਟ੍ਰੇਨਿੰਗ ਦੇਣ ਲੱਗੇ। ਉਹ ਸਵੇਰੇ ਸਵੇਰੇ ਜਿੰਮ ਜਾਣ ਲੱਗੀ। 4-5 ਮਹੀਨਿਆਂ ਦੀ ਜਹਿਦ ਤੋਂ ਬਾਅਦ ਉਸ ਦੀ ਫਿਗਰ ਚੰਗੀ ਹੋਈ। ਹੁਣ ਤਾਂ ਉਹ ਰੋਡ ਤੇ ਲੰਘਦੀ ਤਾਂ ਲੋਕ ਉਸ ਨੂੰ ਮੁੜ ਮੁੜ ਕੇ ਵੇਖਣ ਲੱਗੇ। ਉਸ ਨੂੰ ਬਹੁਤ ਹੀ ਹੈਰਾਨੀ ਹੁੰਦੀ। ਕੁਝ ਹੀ ਦਿਨਾਂ ਵਿੱਚ ਉਹ ਫਰਾਟੇਦਾਰ ਅੰਗਰੇਜ਼ੀ ਬੋਲਣ ਲੱਗੀ। ਆਪਣੇ ਅੰਦਰ ਆਏ ਇੰਨੇ ਵੱਡੇ ਬਦਲਾਵ ਨੂੰ ਦੇਖ ਕੇ ਸਿੰਮੀ ਨੂੰ ਬੜਾ ਚੰਗਾ ਲੱਗ ਰਿਹਾ ਸੀ। ਉਹ ਬੜੀ ਖੁਸ਼ ਸੀ।
ਨੀਰਜ ਸਿੰਘ ਨੇ ਆਪਣੀ ਨੂੰਹ ਨੂੰ ਧੀ ਤਰ੍ਹਾਂ ਮੰਨਿਆ ਤੇ ਉਸ ਨੂੰ ਕੰਪਿਊਟਰ ਕਲਾਸ ਦੀ ਸਿੱਖਿਆ ਵੀ ਦਵਾਈ। 7-8 ਮਹੀਨੇ ਵਿੱਚ ਉਹ ਪੂਰੀ ਤਰ੍ਹਾਂ ਚੇਂਜ ਹੋ ਗਈ। ਹੁਣ ਉਹਦੇ ਵਿੱਚ ਪਿੰਡ ਦਾ ਗਵਾਰਪਨ ਵੀ ਨਹੀਂ ਝਲਕ ਰਿਹਾ ਸੀ। ਫਿਰ ਉਹ ਇੱਕ ਦਿਨ ਬਿਊਟੀ ਪਾਰਲਰ ਮੇਕਅਪ ਕਰਵਾਉਣ ਲਈ ਗਈ ਤਾਂ ਪਰਮਜੀਤ ਉਸ ਨੂੰ ਇੱਕ ਵਾਰ ਪਛਾਣ ਨਾ ਸਕੀ। ਫਿਰ ਬੋਲੀ, "Hello Simi, how are you?" Simi ਨੇ ਬੜੇ ਕੌਨਫੀਡੈਂਸ ਦੇ ਨਾਲ ਜਵਾਬ ਦਿੱਤਾ, "I am fine." "ਹਾਂ, ਹੁਣ ਤੇਰੇ ਪਿੰਪਲ ਬਹੁਤ ਸਹੀ ਹੋ ਗਏ ਨੇ, ਤਾਂ ਬੈਠ, ਮੈਂ ਤੇਰਾ ਮੇਕਅਪ ਕਰ ਦਿੰਨੀ ਆ।" ਉਹਨਾਂ ਨੇ ਉਸ ਦਾ ਮੇਕਅਪ ਕੀਤਾ, ਬਹੁਤ ਸਾਰੀਆਂ ਫੋਟੋਆਂ ਲਈਆਂ। ਉੱਥੇ ਇੱਕ ਮੈਗਜ਼ੀਨ ਦੀ ਮੈਨੇਜਰ ਬੀਨਾ ਆਈ ਹੋਈ ਸੀ। ਉਹ ਆਪਣੇ ਮੈਗਜ਼ੀਨ ਦੀ ਕਵਰੇਜ ਲਈ ਨਵਾਂ ਚਿਹਰਾ ਲੱਭ ਰਹੀ ਸੀ, ਕਿਉਂਕਿ ਉਹਨਾਂ ਦੀ ਪਰਮਜੀਤ ਨਾਲ ਬਹੁਤ ਚੰਗੀ ਦੋਸਤੀ ਸੀ। ਉਹ ਉਹਨਾਂ ਦੇ ਪਾਰਲਰ ਵਿੱਚ ਆ ਕੇ ਹਮੇਸ਼ਾ ਫੋਟੋ ਵਗੈਰਾ ਦੇਖਦੀ ਸੀ। ਅੱਜ ਉਹਨਾਂ ਨੂੰ ਸਿੰਮੀ ਕੁਝ ਅਲੱਗ ਨਜ਼ਰ ਆਈ। ਉਸਦੇ ਖੂਬ ਸਾਰੇ ਫੋਟੋ ਲਏ ਤੇ ਆਪਣੇ ਮੈਗਜ਼ੀਨ ਵਿੱਚ ਛਾਪਣ ਲਈ ਸਿੰਮੀ ਤੋਂ ਪਰਮਿਸ਼ਨ ਮੰਗੀ, ਤਾਂ ਸਿੰਮੀ ਨੇ ਆਪਣੀ ਸੱਸ ਤੋਂ ਪੁੱਛ ਕੇ ਦੱਸਣ ਲਈ ਕਿਹਾ। ਜਦੋਂ ਸਿੰਮੀ ਨੇ ਆਪਣੀ ਸੱਸ ਨੂੰ ਦੱਸਿਆ ਤਾਂ ਉਸਦੀ ਸੱਸ ਨੇ ਕਿਹਾ, ਕੋਈ ਇਤਰਾਜ਼ ਨਹੀਂ ਹੈ, ਕਿਉਂਕਿ ਉਹ ਆਪਦੀ ਨੂੰਹ ਨੂੰ ਅੱਗੇ ਵਧਦੇ ਹੋਏ ਦੇਖਣਾ ਚਾਹੁੰਦੀ ਸੀ। ਬੇਟੇ ਨੇ ਬਹੂ ਦਾ ਬਹੁਤ ਅਪਮਾਨ ਕਰ ਦਿੱਤਾ, ਹੁਣ ਉਸਦੇ ਚਿਹਰੇ ਤੇ ਮੁਸਕਾਨ ਦੇਖਣਾ ਚਾਹੁੰਦੀ ਸੀ। ਮੈਗਜ਼ੀਨ ਦੇ ਫਰੰਟ ਪੇਜ ਤੇ ਜਦੋਂ ਉਸਦੀ ਫੋਟੋ ਛਪੀ ਤਾਂ ਲੋਕਾਂ ਨੇ ਖੂਬ ਸਰਾਹਨਾ ਕੀਤੀ। ਮਾਡਲ ਬਣਨ ਦਾ ਆਫਰ ਮਿਲਣ ਲੱਗੇ। ਨੀਰਜ ਸਿੰਘ ਤੇ ਕੁਲਵੰਤ ਕੌਰ ਨੇ ਕੋਈ ਇਤਰਾਜ਼ ਨਹੀਂ ਕੀਤਾ, ਕਿਉਂਕਿ ਉਹ ਦਿੱਲੀ ਸ਼ਹਿਰ ਵਿੱਚ ਰਹਿੰਦੇ ਸੀ। ਉਹਨਾਂ ਦੀ ਸੋਚ ਵੀ ਸ਼ਹਿਰ ਵਾਲੀ ਹੋ ਗਈ ਸੀ। ਹੁਣ ਸਿੰਮੀ ਮਾਡਲਿੰਗ ਕਰਨ ਜਾਣ ਲੱਗੀ। ਉਸਦੇ ਹਰ ਤਰ੍ਹਾਂ ਦੇ ਕੱਪੜੇ ਬੜੇ ਸੂਟ ਕਰਦੇ। ਹੌਲੀ-ਹੌਲੀ ਉਸਦੀ ਪ੍ਰਸਿੱਧੀ ਭਾਰਤ ਤੋਂ ਬਾਹਰ ਵਿਦੇਸ਼ਾਂ ਵਿੱਚ ਹੋਣ ਲੱਗੀ। ਸਿੰਮੀ ਜ਼ਮੀਨ ਤੋਂ ਆਸਮਾਨ ਵਿੱਚ ਉੱਡਣ ਲੱਗੀ। ਕੁਝ ਸਮੇਂ ਬਾਅਦ ਮਾਡਲਿੰਗ ਨੂੰ ਟੀਵੀ ਤੇ ਦਿਖਾਇਆ ਜਾਣ ਲੱਗਾ। ਉਧਰ ਵਿਦੇਸ਼ ਵਿੱਚ ਇੱਕ ਦਿਨ ਰਵੀ ਇੱਕ ਹੋਟਲ ਵਿੱਚ ਆਪਣੇ ਦੋਸਤਾਂ ਨਾਲ ਖਾਣਾ ਖਾ ਰਿਹਾ ਸੀ। ਮੈਗਜ਼ੀਨ ਵਿੱਚ ਆਪਣੀ ਘਰਵਾਲੀ ਦੀ ਫੋਟੋ ਵੇਖੀ ਤਾਂ ਉਸ ਨੂੰ ਵਿਸ਼ਵਾਸ ਨਾ ਹੋਇਆ, ਕੌਣ ਹੈ ਆ ਇੰਨੀ ਫੇਮਸ? ਉਸਦੇ ਦੋਸਤ ਕਹਿ ਰਹੇ ਸੀ, ਯਾਰ, ਇਹ ਕਿੰਨੀ ਸੋਹਣੀ ਹੈ, ਕਾਸ਼ ਮੈਨੂੰ ਮਿਲ ਜਾਵੇ, ਕੋਈ ਇੰਡੀਅਨ ਹੈ, ਦੇਖੋ ਇਹ ਕਿਸੇ ਪਿੰਡ ਦੀ ਹੈ। ਰਵੀ ਤਾਂ ਉਸ ਨੂੰ ਪਛਾਣ ਹੀ ਨਾ ਸਕਿਆ। ਦੁਬਾਰੇ ਆਪਣੀਆਂ ਅੱਖਾਂ ਨੂੰ ਮਲਦੇ ਹੋਏ ਵੇਖਿਆ, ਫਿਰ ਟੀਵੀ ਵਿੱਚ ਵੀ ਉਸ ਦੀ ਨਿਊਜ਼ ਆ ਰਹੀ ਸੀ। ਇਹ ਸਭ ਵੇਖ ਕੇ ਉਸ ਦੇ ਚਿਹਰੇ ਦੀਆਂ ਹਵਾਈਆਂ ਉੱਡ ਰਹੀਆਂ ਸੀ। ਇਹ ਕੀ ਉਸ ਦੀ ਘਰਵਾਲੀ ਹੈ, ਇੰਨੀ ਵੱਡੀ ਮਾਡਲ, ਉਹ ਵੀ ਇੰਨੀ ਸੋਹਣੀ, ਲੋਕ ਉਸ ਦੇ ਪਿੱਛੇ ਪਏ ਨੇ, ਉਸ ਨੂੰ ਨਵੇਂ-ਨਵੇਂ ਕੰਮਾਂ ਦੇ ਆਫਰ ਮਿਲ ਰਹੇ ਨੇ, ਇੰਨੀ ਚੰਗੀ ਅੰਗਰੇਜ਼ੀ ਵਿੱਚ ਇੰਟਰਵਿਊ ਦੇ ਰਹੀ ਹੈ, ਕਿੰਨਾ ਸੋਹਣਾ ਗਾਊਨ ਪਾਇਆ ਹੋਇਆ ਹੈ, ਗਲ ਵਿੱਚ ਹੀਰਿਆਂ ਦਾ ਸੈੱਟ ਹੈ, ਕਿਸੇ ਪਰੀ ਤੋਂ ਘੱਟ ਨਹੀਂ ਲੱਗ ਰਹੀ ਹੈ। ਇਹ ਸਭ ਚਮਤਕਾਰ ਕਿਵੇਂ ਹੋ ਗਿਆ ਇੱਕ ਸਾਲ ਦੇ ਵਿੱਚ? ਤਾਂ ਉਸ ਦੀ ਪੂਰੀ ਕਾਇਆ ਹੀ ਪਲਟ ਗਈ। ਉਹ ਛੇਤੀ ਛੇਤੀ ਦੂਜੇ ਦਿਨ ਫਲਾਈਟ ਫੜ ਕੇ ਇੰਡੀਆ ਵਾਪਸ ਪਹੁੰਚਿਆ ਤਾਂ ਆਪਣੇ ਘਰ ਦੇ ਕੋਲ ਵੱਡੇ ਵੱਡੇ ਪੱਤਰਕਾਰਾਂ ਦੀਆਂ ਲਾਈਨਾਂ ਵੇਖ ਕੇ ਉਹ ਹੈਰਾਨ ਰਹਿ ਗਿਆ। ਸਭ ਪੱਤਰਕਾਰ ਸਿੰਮੀ ਦੇ ਇੰਟਰਵਿਊ ਲੈਣ ਲਈ ਆਏ ਹੋਏ ਸੀ। ਸਿੰਮੀ ਸਾਰਿਆਂ ਨਾਲ ਇੰਗਲਿਸ਼ ਵਿੱਚ ਬੋਲ ਰਹੀ ਸੀ। ਪੱਤਰਕਾਰ ਉਸ ਨੂੰ ਆਪਦੀ ਕਾਮਯਾਬੀ ਦਾ ਰਾਜ਼ ਪੁੱਛ ਰਹੇ ਸੀ, ਤੁਸੀਂ ਆਪਣੀ ਸਫਲਤਾ ਦਾ ਕ੍ਰੈਡਿਟ ਕਿਸ ਨੂੰ ਦੇਣਾ ਚਾਹੁੰਦੇ ਹੋ? ਤਾਂ ਸਿੰਮੀ ਬੋਲੀ, ਮੇਰੇ ਸੱਸ ਸਹੁਰਾ ਜੋ ਮਾਂ ਪਿਓ ਤੋਂ ਵੱਧ ਕੇ ਨੇ, ਇਹ ਨਾ ਹੁੰਦੇ ਤਾਂ ਮੈਂ ਅੱਜ ਇੱਥੇ ਤੱਕ ਨਾ ਹੁੰਦੀ। ਮੇਰੀ ਮਾਂ ਨੇ ਤਾਂ ਸਿਰਫ ਜਨਮ ਦਿੱਤਾ ਹੈ, ਪਰ ਮੇਰੀ ਸੱਸ ਨੇ ਮੈਨੂੰ ਅੱਗੇ ਵਧਾਇਆ, ਨਵੀਂ ਜ਼ਿੰਦਗੀ ਦਿੱਤੀ। ਮੇਰੀ ਸੱਸ ਸਹੁਰਾ ਨੰਬਰ 1 ਨੇ। ਇੱਕ ਪੱਤਰਕਾਰ ਬੋਲਿਆ, ਸਿੰਮੀ ਜੀ, ਤੁਹਾਡਾ ਵਿਆਹ ਹੋਇਆ ਹੈ ਤਾਂ ਤੁਹਾਡੇ ਪਤੀ ਕਿੱਥੇ ਨੇ? ਸਿੰਮੀ ਇਸ ਸਵਾਲ ਦਾ ਕੋਈ ਜਵਾਬ ਨਹੀਂ ਦੇਣਾ ਚਾਹੁੰਦੀ ਸੀ। ਉਨੀ ਦੇਰ ਨੂੰ ਰਵੀ ਬੋਲਿਆ, ਮੈਂ ਇੱਧਰ ਹਾਂ। ਰਵੀ ਨੂੰ ਘਰ ਦੇ ਦਰਵਾਜ਼ੇ ਤੇ ਖੜਾ ਦੇਖ ਕੇ ਸਿੰਮੀ ਹੈਰਾਨ ਹੋ ਗਈ। ਕੁਝ ਦੇਰ ਇੰਟਰਵਿਊ ਲੈਣ ਤੋਂ ਬਾਅਦ ਪੱਤਰਕਾਰ ਚਲੇ ਗਏ। ਰਵੀ ਆਪਣੇ ਮੰਮੀ ਪਾਪਾ ਤੇ ਸਿੰਮੀ ਨਾਲ ਅੱਖਾਂ ਨਹੀਂ ਮਿਲਾ ਪਾ ਰਿਹਾ ਸੀ। ਰਵੀ ਸਿੰਮੀ ਤੋਂ ਕੱਟਿਆ ਕਟਿਆ ਜਿਹਾ ਸੀ। ਉਸ ਨੂੰ ਬੜੀ ਸ਼ਰਮ ਮਹਿਸੂਸ ਹੋ ਰਹੀ ਸੀ। ਉਸ ਨੇ ਆਪਣੀ ਘਰਵਾਲੀ ਨੂੰ ਇੰਨਾ ਬੁਰਾ ਭਲਾ ਕਿਹਾ ਸੀ, ਉਸ ਨੂੰ ਗਵਾਰ ਕਿਹਾ ਸੀ, ਅਨਪੜ੍ਹ ਕਿਹਾ ਸੀ। ਫਿਰ ਰਵੀ ਨੇ ਸਿੰਮੀ ਤੋਂ ਮਾਫੀ ਮੰਗੀ ਤੇ ਉਸ ਨੂੰ ਗਲ ਨਾਲ ਲਾ ਲਿਆ ਤੇ ਕਹਿੰਦਾ, ਮੈਂ ਸ਼ਹਿਰ ਦੀ ਚਕਾਚੌਂਧ ਵਿੱਚ ਇਸ ਤਰ੍ਹਾਂ ਰੰਗਿਆ ਗਿਆ, ਆਪਣਿਆਂ ਨੂੰ ਮਾਨ ਸਨਮਾਨ ਦੇਣਾ ਹੀ ਭੁੱਲ ਗਿਆ।
ਮੈਨੂੰ ਮਾਫ ਕਰ ਦੇ ਸਿੰਮੀ। ਸਿੰਮੀ ਨੇ ਆਪਣੇ ਸੱਸ ਸਹੁਰੇ ਵੱਲ ਵੇਖਿਆ ਤਾਂ ਕੁਲਵੰਤ ਕੌਰ ਕਹਿੰਦੀ, ਇਹ ਤੇਰਾ ਗੁਨਾਹਗਾਰ ਹੈ ਪੁੱਤ, ਜੇ ਤੈਨੂੰ ਸਹੀ ਲੱਗੇ ਤਾਂ ਇਸ ਨੂੰ ਮਾਫ ਕਰ ਦੇਵੀਂ, ਪਰ ਤੈਨੂੰ ਅਸੀਂ ਫੋਰਸ ਨਹੀਂ ਕਰਾਂਗੇ। ਅੰਤ ਵਿੱਚ ਸਿੰਮੀ ਨੇ ਉਸ ਨੂੰ ਮਾਫ ਕਰ ਦਿੱਤਾ। ਉਸ ਤੋਂ ਬਾਅਦ ਰਵੀ ਆਪਣੀ ਘਰਵਾਲੀ ਦੀ ਜਾਨ ਜੂਣ ਲੱਗਿਆ, ਉਸ ਦਾ ਹਮੇਸ਼ਾ ਖਿਆਲ ਰੱਖਦਾ, ਉਸ ਦੀਆਂ ਹਰੇਕ ਫਰਮਾਇਸ਼ਾਂ ਪੂਰੀਆਂ ਕਰਦਾ। ਹੁਣ ਸਿੰਮੀ ਆਪਦੇ ਪਤੀ ਦਾ ਪਿਆਰ ਪਾ ਕੇ ਬਹੁਤ ਜ਼ਿਆਦਾ ਖੁਸ਼ ਸੀ। ਉਸ ਨੂੰ ਆਪਣੀ ਕਿਸਮਤ ਤੇ ਯਕੀਨ ਨਹੀਂ ਹੋ ਰਿਹਾ ਸੀ ਕਿ ਉਸ ਨੂੰ ਇੰਨਾ ਸਭ ਕੁਝ ਮਿਲ ਜਾਵੇਗਾ। ਉਸ ਦੀ ਸੱਸ ਸਹੁਰੇ ਨੇ ਤਾਂ ਜਿਵੇਂ ਚਮਤਕਾਰ ਹੀ ਕਰ ਦਿੱਤਾ ਸੀ, ਉਸ ਨੂੰ ਇੱਕ ਚੰਗੇ ਰਾਹ ਤੇ ਪਾ ਦਿੱਤਾ ਸੀ, ਜਿਸ ਨਾਲ ਉਸ ਦਾ ਪਤੀ ਭੱਜਿਆ ਭੱਜਿਆ ਉਸ ਦੇ ਕੋਲ ਵਾਪਸ ਆਇਆ ਸੀ। ਹੁਣ ਸਿੰਮੀ ਬਹੁਤ ਜ਼ਿਆਦਾ ਖੁਸ਼ ਰਹਿਣ ਲੱਗੀ ਸੀ ਤੇ ਉਹ ਉਸੇ ਤਰ੍ਹਾਂ ਹੀ ਆਪਦੇ ਸੱਸ ਸਹੁਰੇ ਦੀ ਸੇਵਾ ਕਰਦੀ ਰਹਿੰਦੀ ਸੀ ਤੇ ਆਪਦੇ ਪਤੀ ਨੂੰ ਵੀ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਐਸੇ ਤਰ੍ਹਾਂ ਹੁਣ ਸਭ ਦੀ ਜ਼ਿੰਦਗੀ ਬਹੁਤ ਵਧੀਆ ਤਰੀਕੇ ਨਾਲ ਲੰਘਣ ਲੱਗੀ ਸੀ, ਸਾਰਾ ਪਰਿਵਾਰ ਖੁਸ਼ ਸੀ। ਤਾਂ ਦੋਸਤੋ, ਇਹ ਕਹਾਣੀ ਦੱਸਣ ਦਾ ਮਕਸਦ ਕਿਸੇ ਨੂੰ ਦੁਖੀ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਕਿਸੇ ਵੀ ਕਿਤਾਬ ਦਾ ਕਵਰ ਦੇਖ ਕੇ ਸਾਨੂੰ ਪੂਰੀ ਕਿਤਾਬ ਜੱਜ ਨਹੀਂ ਕਰਨੀ ਚਾਹੀਦੀ। ਐਸੇ ਤਰ੍ਹਾਂ ਕਿਸੇ ਬੰਦੇ ਦੀ ਸ਼ਕਲ ਦੇਖ ਕੇ ਸਾਨੂੰ ਬੰਦੇ ਬਾਰੇ ਆਪਦੀ ਰਾਏ ਕਾਇਮ ਨਹੀਂ ਕਰਨੀ ਚਾਹੀਦੀ। ਸਾਨੂੰ ਉਸ ਨੂੰ ਵਰਤਣਾ ਚਾਹੀਦਾ ਹੈ, ਪਰਖਣਾ ਚਾਹੀਦਾ ਹੈ, ਫਿਰ ਹੀ ਉਸ ਦੇ ਬਾਰੇ ਕੁਝ ਕਹਿਣਾ ਚਾਹੀਦਾ ਹੈ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ, ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਧੰਨਵਾਦ ਦੋਸਤੋ।